ये कैसी है बकरी, थनों से कैसी है जी?
थनों से बहुत अच्छी है। एक थन इसकी बच्ची ने चूंग रखा।
ਚੁੰਗਿਆ ਹੋਇਆ ਥਣ ਹਨਾ।
हाँ जी हाँ जी। क्या हो गया जी?
43।
43 ਕਿੰਨਾ ਹੁੰਦਾ?
40 ਤੇ 3।
ਲਓ ਜੀ, 40 ਤੇ 3 ਹੈ ਜੀ।
ਹਾਂ।
5 ਫੁੱਟ ਗਿੱਚੀ ਤੱਕ ਤੇ ਇੱਕ ਗਿੱਠ ਪੈ ਗਈ ਜੀ ਗਾਹਾਂ ਨਕੌੜ ਤੱਕ।
ਦੋ।
ਦੋ ਗਿੱਠਾਂ। ਪੁਰਾਣੀ ਨਾਭੀ ਡੱਬੀ ਬੱਕਰੀ,
30 ਕੁ ਇੰਚ ਦੀ ਬੱਕਰੀ ਹੋਊ ਮਸਾਂ।
ਚਾਹੇ ਕੁਛ ਹੈ, ਗਰਦਨ ਤਾਂ ਦੇਖ ਖਸਮਾ ਕਿੰਨੀ ਲੰਬੀ ਹੈ।
ਗਰਦਨ ਬਹੁਤ ਵੱਡੀ ਹੈ।
ਬਾਕੀ ਥਣ ਚੱਡਾ ਬਹੁਤ ਸੋਹਣਾ, ਪਿੱਠਾ ਪੁੱਠਾ ਬੱਕਰੀ ਦਾ ਵਧੀਆ, ਤੇ ਬੱਚੇ ਦੋ ਦੇਊਗੀ, ਕਿਉਂ ਦੋ ਦਾ ਬਜਾਏ ਸਾਨੂੰ ਪਤਾ ਲੱਗ ਜਾਂਦਾ।
ਹੂੰ ਹੂੰ ਲੈ ਵੀ ਦੋਸਤੋ, ਅੱਜ ਪਹੁੰਚੇ ਹੋਇਆਂਗੇ ਬਈ ਆਪਾਂ ਖੋਖਰ ਖੁਰਦ ਦੇ ਵਿੱਚ, ਯਾਨੀ ਕਿ ਮਾਨਸਾ ਦੇ ਜਮਾ ਕੋਲੇ, ਤੇ ਇੱਧਰ ਰਹਿ ਗਿਆ ਜੀ ਸਾਹਮਣੇ ਮੂਸਾ, ਯਾਨੀ ਕਿ ਮੂਸੇ ਦੇ ਕੋਲੇ ਆਏ ਹੋਇਆਂਗੇ। ਵੀਰ ਦਾ ਹੈਗਾ ਜੀ ਉਰੇ ਬੱਕਰੀ ਫਾਰਮ, ਅਮਰਜੀਤ ਬੱਕਰੀ ਫਾਰਮ। ਬਾਕੀ ਗੱਲਬਾਤ ਕਰ ਦਿਆਂਗੇ ਕਿਉਂਕਿ ਬੱਕਰੀਆਂ ਥੋੜੀਆਂ ਨੇ ਹਜੇ, ਕਿਉਂਕਿ ਬਾਈ ਜੀ ਬੱਕਰੀਆਂ ਨੂੰ ਹਜੇ ਵਧਾ ਰਹੇ ਨੇ ਨਾ। ਬਾਕੀ ਗੱਲਬਾਤ ਕੀ ਆ, ਕਿਵੇਂ ਰੱਖੀਆਂ ਸੀਗੀਆਂ, ਕੀ ਗੱਲਬਾਤ, ਸਾਰੀ ਗੱਲਬਾਤ ਕਰਾਂਗੇ, ਬਣੇ ਰਹੋ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਅੱਛਾ ਬਾਈ ਜੀ।
ਠੀਕ ਹੈ ਜੀ।
ਠੀਕ ਹੈ ਬਾਈ, ਬਹੁਤ ਵਧੀਆ, ਤੁਸੀਂ ਦੱਸੋ।
ਖੜੇ ਕਿੱਥੇ ਆ ਬਾਈ ਜੀ ਆਪਾਂ ਇਸ ਟਾਈਮ, ਇਹ ਦੱਸ ਦੇ।
ਆਪਾਂ ਬਾਈ ਖੜੇ ਹਾਂ ਖੋਖਰ ਖੁਰਦ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ।
ਵੱਡੀ ਖੋਖਰ ਦੇ ਨਾਲ ਇੱਕ ਪਾਸੇ ਮੂਸਾ ਪੈ ਜਾਂਦਾ, ਮੂਸੇ ਤੋਂ 1.5 ਕਿਲੋਮੀਟਰ ਹੈ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਬੱਕਰੀਆਂ ਦਾ ਫਾਰਮ ਇਹਦੇ ਵਿੱਚ ਕਰਦੇ ਨੂੰ ਇਹ ਜੀ?
ਆਪਾਂ ਨੂੰ ਸਾਲ ਹੋ ਗਿਆ ਬਾਈ।
ਠੀਕ ਹੈ ਜੀ, ਹਜੇ ਹੁਣੀ ਕਰਿਆ ਜਾਣੀ ਕਿ। ਕਿੰਨੀਆਂ ਰੱਖੀਆਂ ਸੀ ਪਹਿਲੀ ਵਾਰੀ ਜੀ?
ਹਾਂ, ਨਵਾਂ ਹੀ ਕੀਤਾ। ਆਪਾਂ 30 ਕੁ ਬੱਕਰੀਆਂ ਲਿਆਏ ਸੀ ਬਾਈ।
ਠੀਕ ਆ, ਠੀਕ ਹੈ ਜੀ।
ਹਾਂ
ਤੇ ਨਾਲ ਨਾਲ ਆਪਣਾ ਪੋਲਟਰੀ ਫਾਰਮ ਵੀ ਹੈਗਾ ਤੇ ਇੱਧਰ ਗਾਵਾਂ ਵੀ ਰੱਖੀਆਂ ਹੋਈਆਂ ਨੇ।
ਹਾਂ, ਡੈਰੀ ਫਾਰਮ ਵੀ ਹੈ ਬਾਈ ਆਪਣਾ, ਸਾਹੀਵਾਲ ਗਾਈਆਂ ਆਪਣਾ
ਠੀਕ ਹੈ ਜੀ, ਡੈਰੀ ਫਾਰਮ ਆ ਜੀ। ਠੀਕ ਹੈ। ਇਹਨੂੰ ਕਿੰਨਾ ਟਾਈਮ ਹੋ ਗਿਆ ਗਾਈਆਂ ਦੇ ਫਾਰਮ ਨੂੰ ਜੀ?
ਇਕੱਠੇ ਹੀ ਕੀਤਾ ਸੀ ਬਾਈ। ਪਹਿਲਾਂ ਆਪਣਾ ਪੋਲਟਰੀ ਫਾਰਮ ਚੱਲਦਾ ਸੀਗਾ।
ਪਹਿਲਾਂ ਪੋਲਟਰੀ ਫਾਰਮ ਚੱਲਦਾ ਜੀ।
ਹਾਂ,
ਵਧੀਆ ਕੰਮ ਆ, ਕਿਵੇਂ ਕੀ ਗੱਲਬਾਤ ਆ?
ਬਹੁਤ ਵਧੀਆ ਬਾਈ, ਬਹੁਤ ਵਧੀਆ। ਕੋਈ
ਤਿੰਨੇ ਤੁਸੀਂ ਕਿਵੇਂ ਮੈਨੇਜ ਕਰਦੇ ਹੋ ਤਿੰਨੇ ਇਕੱਠੇ? ਮਤਲਬ ਔਖੇ ਤਾਂ ਨਹੀਂ ਲੱਗਦੇ ਵੀ ਕਰਨਾ?
ਨਹੀਂ ਔਖਾ ਕੁਛ ਨਹੀਂ ਬਾਈ ਕਰਨਾ, ਇੱਕ ਥਾਂ ਹੀ ਹੈ ਪਹਿਲੀ ਗੱਲ ਤਾਂ ਹਨਾ।
ਅੱਛਾ, ਠੀਕ ਆ,
ਇੱਕ ਕੰਮ ਤੇ ਵੀ ਆਉਣਾ, ਦੋ ਤੇ ਵੀ ਆਉਣਾ, ਤਿੰਨ ਤੇ ਵੀ ਆਉਣਾ ਹਨਾ।
ਠੀਕ ਆ।
ਬੰਦੇ ਰੱਖੋ, ਆਪ ਮਿਹਨਤ ਕਰੋ ਬਸ।
ਜ਼ਮੀਨ ਵੀ ਕਰਦੇ ਹੋ ਨਾਲ ਨਾਲ ਜੀ?
ਨਹੀਂ ਬਾਈ, ਜ਼ਮੀਨ ਕੋਈ ਨਹੀਂ ਕਰਦੇ ਮੈਂ, ਜ਼ਮੀਨ ਠੇਕੇ ਤੇ।
ਜ਼ਮੀਨ ਕੋਈ ਨਹੀਂ ਕਰਦੇ ਜੀ, ਠੇਕੇ ਦੀ ਜ਼ਮੀਨ, ਜਾਣੀ ਕਿ ਇਹੀ ਕਰਦੇ ਹੋਗੇ।
ਹਾਂ ਹਾਂ,
ਸਹੀ ਗੱਲ ਆ ਨਾ। ਜੇ ਆਪਣਾ ਕਿਸਾਨ ਜਾਣੀ ਕਿ ਡੈਰੀ ਫਾਰਮ ਕਣੀ ਆ ਜੇ, ਵਧੀਆ ਪ੍ਰੋਫਿਟ ਵਾਲਾ ਕੰਮ ਹੈ ਕਿਵੇਂ, ਕੀ ਕੀ ਲੱਗਦਾ ਜੀ ਇਹ?
ਡੈਰੀ ਫਾਰਮ ਬਾਈ ਵਧੀਆ ਪ੍ਰੋਫਿਟ ਹੈ, ਪਰ ਇਹ ਹੈ ਵੀ ਤੁਸੀਂ ਬਰੀਡ 'ਤੇ ਕੰਮ ਕਰੋ ਤਾਂ ਵਧੀਆ ਗੱਲ ਹੈ।
ਬਰੀਡ ਤੇ ਕੰਮ ਕਰੋ।
ਹਾਂ,
ਠੀਕ ਹੈ ਜੀ। ਤੇ ਆਪਾਂ ਇੱਧਰ ਬੱਕਰੀਆਂ 'ਚ ਕਿਵੇਂ ਆਏ ਸੀਗੇ ਨਾਲ ਨਾਲ, ਕਿਉਂਕਿ ਆਪਣਾ ਇਹ ਵੀ ਕੰਮ ਚੰਗਾ ਚੱਲ ਰਿਹਾ, ਇਹੋ ਜਿਹੀ ਗੱਲ ਨਹੀਂ ਹੈਗੀ ਮੁਰਗੀਆਂ ਵਾਲਾ ਜੀ।
ਬੱਕਰੀਆਂ ਤਾਂ ਬਈ ਬਸ ਐਂ ਸੀ ਵੀ ਵੇਖੋ ਵੇਖ ਹਨਾ, ਕੁਝ ਨਵਾਂ ਕਰਨ ਨੂੰ ਫਿਰਦੇ ਸੀ ਵੀ ਕੀ ਕਰੀਏ।
ਹੂੰ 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 ਹੂੰ
ਚਲੋ ਉਸ ਟਾਈਮ 'ਤੇ ਵੀਡੀਓ ਵਾਡੀਓਆਂ ਦੇਖੀਆਂ, ਬਸ ਵੀਡੀਓ ਦੇਖ ਕੇ ਸਟਾਰਟ ਕਰ ਲਿਆ ਕੰਮ।
ਠੀਕ ਹੈ ਜੀ।
ਹਾਂ, 30 ਕੁ ਰੱਖੇ ਆ।
30 ਕੁ ਰੱਖੀਆਂ ਦੀਆਂ। ਠੀਕ ਹੈ। ਵੇਚੇ ਬੂਚੇ ਕਿੰਨੀਆਂ ਕੁ ਨੇ ਦੇ ਵਿੱਚੋਂ ਜੇ ਗੱਲਬਾਤ ਕਰੀਏ, ਵਧੀਆ ਵਿਕ ਜਾਂਦੇ ਨੇ?
ਵੇਚਤੇ ਵੀ ਮੈਂ 35-40 ਨਗ ਵੇਚਤੇ।
35-40 ਨਗ ਹੋਇਆ।
ਹਾਂ
ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ 35-40 ਨਗ ਵੇਚਦੇ ਬਾਈ। ਦੇਖੋ ਪ੍ਰੋਫਿਟ ਹੋਇਆ ਵਧੀਆ ਜੀ?
ਹਾਂ, ਵਧੀਆ ਬਾਈ।
ਪ੍ਰੋਫਿਟ ਵਧੀਆ ਹੋਇਆ ਨਾ।
ਹਾਂ,
ਤੇ ਬਾਕੀ ਬਈ ਆਪਣੇ ਨਾਲ ਰਾਜੂ ਹੈਗਾ, ਆ ਜਾਓ ਹੈ ਨਾ। ਆਇਆ ਬਈ, ਬੱਕਰੀਆਂ ਦਾ ਕੀ ਕਹਿੰਦੇ ਹੁੰਦੇ ਨੇ ਉਹ, ਸਟਾਰ ਕਿੰਗ।
ਕਿੰਗ।
ਬਾਕੀ ਗੱਲਬਾਤ ਕਰ ਦਿਆਂਗੇ। ਕਿਵੇਂ ਰਾਜੂ, ਕਿਵੇਂ ਲੱਗੀਆਂ ਬੱਕਰੀਆਂ ਬਾਈ ਦੀਆਂ ਬਾਈ?
ਬਹੁਤ ਵਧੀਆ ਜੀ।
ਬੱਕਰੀਆਂ ਤਾਂ ਜੀ ਬਹੁਤ ਵਧੀਆ ਨੇ।
ਠੀਕ ਆ। ਫਾਰਮ ਕਿਵੇਂ ਮੈਨੂੰ ਲੱਗਦਾ ਫਾਰਮ ਚੰਗਾ ਬਾਈ ਦਾ ਨਾ।
ਫਾਰਮ ਤਾਂ ਉਰੇ ਆ ਕੇ ਐਂ ਜੀ ਲੱਗ ਗਿਆ ਮੇਰਾ ਤਾਂ ਵੀ ਜਿਵੇਂ ਚੰਗੇ ਸ਼ਹਿਰ 'ਚ ਫਿਰਦੇ ਹੁੰਦੇ ਆ।
ਅੱਛਾ।
ਹੈ ਤਾਂ ਪਰ ਰੋਹੀ ਦੇ ਵਿੱਚ ਜੰਗਲ 'ਚ ਪਾਇਆ, ਖੇਤਾਂ 'ਚ, ਪਰ ਜੀ ਲੱਗਦਾ ਫਾਰਮ 'ਚ ਖੜ ਕੇ।
ਖੇਤਾਂ ਦੇ ਵਿੱਚ। ਜੀ ਲਾ।
ਬਾਕੀ ਜਿਹੜੇ ਦੇ ਬੰਦੇ ਰੱਖੇ ਹੋਏ ਨੇ ਵਧੀਆ ਦੇਖਭਾਲ ਵਾਲੇ, ਉਹਨਾਂ ਨੇ ਸਫਾਈ ਬਹੁਤ ਵਧੀਆ ਕਰੀ ਹੈ ਫਾਰਮ ਦੀ, ਸਫਾਈ ਬਹੁਤ ਵਧੀਆ।
ਹਾਂ, ਸਹੀ ਗੱਲ ਹੈ ਜੀ, ਸਫਾਈ ਵਧੀਆ ਨਾ।
ਤੇ ਇਸ ਗੱਲ ਨੂੰ
ਬੱਕਰੀਆਂ ਕਿਵੇਂ ਲੱਗੀਆਂ? ਬੱਕਰੀਆਂ ਜੇ ਗੱਲਬਾਤ ਕਰੀਏ, ਬੱਕਰੀਆਂ ਚੰਗੀ ਲੱਗ ਰਹੀ ਨਾ ਬਾਈ ਕੋਲੇ।
ਬੱਕਰੀਆਂ ਆਪਾਂ ਬਾਈਆਂ ਨੂੰ ਕਹਿੰਦੇ ਫੜ ਫੜ ਸਾਨੂੰ ਚੰਗੀ ਚੰਗੀ ਬੱਕਰੀ ਦਿਖਾਓ ਜੀ।
ਹਾਂ, ਫੁੱਲ ਖਰਚਾ ਕਰਿਆ ਹੋਇਆ ਬਾਈ ਫਾਰਮ ਦੇ ਉੱਪਰ, ਦੇਖ ਸਕਦੇ ਹੋ ਨਾ।
ਹਾਂ,
ਕਿੰਨੇ ਰੁਪਏ ਲੱਗ ਗਏ ਦੀ ਫਾਰਮ ਦੇ ਉੱਪਰ ਕਰਨ ਨੂੰ ਜੀ?
ਫਾਰਮ ਤੇ ਬਾਈ ਸ਼ੈੱਡ ਤੇ ਆਪਣਾ ਲੱਗ ਗਿਆ 17-18 ਲੱਖ ਰੁਪਇਆ।
17-18 ਲੱਖ ਰੁਪਏ ਲੱਗ ਗਿਆ ਜੀ। ਠੀਕ ਹੈ ਜੀ। ਬੱਕਰੀਆਂ ਨਾਲੋਂ ਵੱਧ ਮੈਨੂੰ ਲੱਗਦਾ ਉਹ ਕਹਿੰਦਾ ਸਾਡੇ ਉੱਪਰ ਲਾਤਾ ਪੈਸੇ।
ਆਹ ਬਾਈ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ
ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਸਹੀ ਗੱਲ ਹੈ,
ਬੱਕਰੀ ਨਾਲੋਂ ਵੱਧ ਜੀ ਫਾਰਮ ਤੇ ਪੈਸਾ ਲੱਗ ਗਿਆ।
ਸਹੀ ਗੱਲ ਆ ਜੀ। ਆ ਫੜਾ ਦੇ।
ਤੇ ਇਹਨੂੰ ਬੰਦੇ ਕਰ ਦੋ ਮਾੜਾ ਜਿਹਾ
ਠੀਕ ਹੈ ਜੀ। ਹੂੰ
ਵੀ ਇੰਨੇ ਦੀਆਂ ਬੱਕਰੀਆਂ ਨਹੀਂ ਆਈਆਂ ਜਿੰਨਾ ਇਹਨਾਂ ਨੇ ਫਾਰਮ ਤੇ ਪੈਸਾ ਲਾਤਾ।
ਹੂੰ ਚਲੋ ਹੁਣ ਅੱਗੇ ਦੇ ਅੱਗੇ ਵਧਣ ਨੂੰ ਹੀ ਆ ਦੇਖਿਆ ਜਾਵੇ ਨਾ ਬਾਈ ਜੀ।
ਬਾਈ। ਉਹ ਹੈ ਨਾ ਦੇਖੋ ਹੁਣ ਜੇ ਪਸ਼ੂ ਵਾਸਤੇ
ਬਾਦਲ ਨੂੰ ਤਾਂ ਇਹਦੇ ਪੋਰਸ ਚਾਰ ਬਣਾਏ ਹੋਏ ਨੇ ਜੀ, ਚਾਰ ਪੋਰਸ ਨੇ, 1 2 3 4, ਵੀ ਚਾਰੇ ਨੇ ਭਰ ਲੈਣੇ ਨੇ।
ਹਾਂ ਹਾਂ। ਠੀਕ ਹੈ ਜੀ,
ਕੰਮ ਬਾਈ ਨੇ ਸਾਲ ਹੋ ਗਿਆ ਸਟਾਰਟ ਕਰੇ ਨੂੰ ਨਵਾਂ।
ਠੀਕ ਹੈ ਜੀ। ਹਜੇ ਨਵਾਂ ਹੀ ਹੈਗਾ, ਸਿੱਖ ਰਹੇ ਨੇ ਹਜੇ ਦੇਖਿਆ ਜਾਵੇ ਤਾਂ।
ਤੇ ਬਾਕੀ ਮੇਰੇ ਦਿਮਾਗ 'ਚ ਗੱਲ ਆਈ ਹੈ ਵੀ ਇਹਨੇ ਪੈਸੇ ਵੇਚ ਕਮਾਏ ਹੋਣਗੇ।
ਕਮਾਈ ਨੇ ਵਧੀਆ ਨਾ।
ਹਾਂ, ਲੋਕ ਕਹਿੰਦੇ ਨੇ ਸਾਨੂੰ
ਕਿਵੇਂ ਕਹਿ ਰਹੇ ਸੀ ਬਾਈ ਤੁਸੀਂ?
ਵਧੀਆ
ਘਾਟਾ ਪੈ ਗਿਆ।
ਹਾਂ, ਠੀਕ ਹੈ ਜੀ।
ਵਧੀਆ ਊਂ ਮਿੱਠਾ ਹੋਇਆ ਬਾਈ। ਹਾਂ, ਕੋਈ ਇਹੀ ਗੱਲ ਨਹੀਂ
ਹਾਂ, ਜਿੱਥੇ ਜਾਨਵਰ ਰੱਖਣਾ ਨਾ, ਜਿਵੇਂ ਜੇ ਉਹ ਥਾਂ ਵਧੀਆ ਹੋਵੇ ਮੇਰੇ ਹਿਸਾਬ ਨਾਲ
ਅੱਛਾ,
ਬਾਈ। ਜੇ ਹੁਣ ਜਾਨਵਰ ਬੈਠੂਗਾ, ਰਿਲੈਕਸ ਨਹੀਂ ਹੋਊ ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ ਹੈ ਨਾ।
ਤਾਂ ਕਰਕੇ। ਹੂੰ
ਮੀਂਹ ਕਣੀ 'ਚ ਉੱਤੋਂ ਚੋਈ ਜਾਂਦਾ ਫਾਰਮ ਤੇ ਉਹਦੇ ਨਾਲ ਜਾਨਵਰਾਂ ਦਾ ਨੁਕਸਾਨ ਅਤੇ ਨਾਲੇ ਜਾਨਵਰ ਫਿਰ ਸਟ੍ਰੈਸ 'ਚ ਆ ਜਾਂਦਾ ਬਾਈ।
ਹੂੰ ਸਟ੍ਰੈਚ 'ਚ ਆ ਜਾਂਦਾ, ਸਹੀ ਗੱਲ ਹੈ।
ਹਾਂ, ਜਾਨਵਰਾਂ ਲਈ ਜਿੱਥੇ ਰਹਿਣਾ, ਜੇ ਹੁਣ ਮੰਨ ਲਓ ਆਪਾਂ ਨੂੰ ਜਿੱਥੇ ਰਹਿਣਾ ਰਾਤ ਨੂੰ ਜਾ ਕੇ ਪੈਂਦੇ, ਜੇ ਉੱਥੇ ਉਹ ਚੱਜ ਦਾ ਨਹੀਂ ਹੈਗਾ ਫਿਰ ਜੀਅ ਨਹੀਂ ਕਰਦਾ ਪੈਣ ਨੂੰ।
ਜੀ ਨਹੀਂ ਕਰਦਾ ਜੀ।
ਇਹ ਹਾਂ ਹਾਂ ਹਾਂ, ਕਈ ਕਹਿੰਦੇ ਫਾਰਮ 'ਤੇ ਪੈਸਾ ਨਾ ਲਾਓ, ਚੰਗਾ ਸ਼ੈੱਡ ਬਣਾਓ, ਵਧੀਆ ਛੱਤ ਪਾਓ, ਜਾਨਵਰ ਆਰਾਮ ਨਾਲ ਬੈਠੇ ਹੈ ਨਾ।
ਉਹੀ ਗੱਲ ਇੱਧਰ ਜਾਨਵਰਾਂ ਕਣੀ ਹੁੰਦਾ ਨਾ, ਗਰੋਥ ਨਹੀਂ ਹੁੰਦੀ ਹੈਗੀ ਦੇਖਿਆ ਜਾਵੇ ਤਾਂ ਜੀ।
ਤੁਸੀਂ ਮਾੜੀ ਗੈਸ ਕਰਕੇ ਮੀਂਹ ਕਣੀ 'ਚ ਕੋਈ ਹਨੇਰੀ ਆ ਗਿਆ, ਛੱਤ ਡਿੱਗ ਪਈ, ਉਦੋਂ ਵੱਧ ਨੁਕਸਾਨ ਕਰ ਲਾਂਗੇ
ਹੂੰ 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 ਠੀਕ ਹੋਇਆ ਵੀ ਆ ਲੋਕਾਂ ਨਾਲ ਨਾ, ਹੁਣ ਜਿਵੇਂ ਅੱਗੇ ਮੀਂਹ ਪਏ ਨੇ, ਬਹੁਤ ਕੁਝ ਹੋਇਆ ਵੀ ਐਤਕੀ ਜੀ। ਆਪਾਂ ਦਿਖਾਈਏ ਰਾਜੂ ਅੰਦਰੋਂ ਨਾ, ਪਹਿਲਾਂ ਫਾਰਮ ਦਿਖਾਉਣਾ ਵੀ ਤੁਹਾਨੂੰ, ਦੇਖ ਸਕਦੇ ਹੋ ਨਾ, ਤੇ ਅੰਦਰੋਂ ਵੀ ਦਿਖਾ ਦੀ, ਅੰਦਰੋਂ ਵੀ ਸਾਫ਼ ਰੱਖਦੇ ਨੇ ਬਾਈ ਪੂਰਾ ਨਾ, ਕਿਉਂਕਿ ਬੰਦੇ ਬੁੰਦੇ ਰੱਖੇ ਹੋਏ ਨੇ ਵਧੀਆ।
ਹਾਂ ਜੀ, ਹਾਂ ਜੀ, ਬੱਕਰੀਆਂ।
ਤੇ ਖਵਾਉਣੇ ਕੀ ਆ ਬਾਈ ਜੇ ਆਪਾਂ ਇਹਨਾਂ ਨੂੰ ਜੇ ਖਾਣ ਦੀ ਗੱਲਬਾਤ ਕਰੀਏ ਜੀ?
ਬਾਈ।
ਹੂੰ ਹੂੰ
nira ਵੀ ਪਾਉਣੇ ਸਵੇਰੇ ਹੈ ਨਾ, ਉਦੋਂ ਚਰਨ ਜਾਂਦੀਆਂ, ਸ਼ਾਮ ਨੂੰ ਫੀਡਿੰਗ ਵੀ ਕਰਦੇ ਆਂਗੇ।
ਠੀਕ ਆ। ਚਰਦੀਆਂ ਵੀ ਨੇ ਜਾਣੀ ਕਿ ਨਾਲ ਨਾਲ ਨਾ ਚਰ ਕੇ ਜਾਂ ਠੀਕ ਹੈ ਜੀ।
ਹਾਂ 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 ਹਾਂ, 5-4 ਘੰਟੇ ਚਰਦੀਆਂ ਨੇਗੀਆਂ।
ਚਰਨ ਨੂੰ ਹੈਗਾ ਆਪਣੇ ਆਸੇ ਪਾਸੇ ਨਾ, ਆਪਣਾ ਏਰੀਆ ਵਧੀਆ ਵੈਸੇ ਨਾ, ਆਸੇ ਪਾਸੇ ਦਰਖਤ ਵਗੈਰਾ ਹੈਗੇ ਨੇ।
ਹਾਂ ਬਈ, ਆਸੇ ਪਾਸੇ ਬਹੁਤ ਜਗ੍ਹਾ ਹੈਗੀ ਚਰਨ। ਹਾਂ, ਆਹ ਕੋਲ ਫੈਕਟਰੀ ਹੈਗੀ ਆ ਬਾਈ, ਉਹਨਾਂ ਨੇ ਗੱਠਾਂ ਰੱਖੀਆਂ ਹੋਈਆਂ, 25-30 ਕਿੱਲੇ ਖਾਲੀ ਪਏ ਆ ਉਹ, ਉੱਥੇ ਵਾਧੂ ਹੋ ਜਾਂਦਾ ਚਰਨ।
ਹੂੰ ਹੂੰ ਠੀਕ ਆ, ਉੱਥੇ ਵਾਧੂ ਹੋ ਜਾਂਦਾ ਜੀ। ਠੀਕ ਆ। ਲੈ ਮਿੱਤਰੋ, ਦੇਖ ਸਕਦੇ ਹੋ ਅੰਦਰੋਂ ਫਾਰਮ ਵਧੀਆ ਗਾ। ਕਿਉਂ ਰਾਜੂ, ਕਿਵੇਂ ਲੱਗਿਆ ਫਾਰਮ ਬਾਈ ਦਾ ਅੰਦਰੋਂ ਬਾਈ?
ਹਾਂ ਜੀ, ਆ ਜਾਓ ਰਾ।
ਦੇਖ ਸਕਦੇ ਹੋ ਉੱਪਰੋਂ ਉਹ ਪਾਈ ਹੋਈ ਆ ਛੱਤ, ਵਧੀਆ ਪੱਕੀ ਛੱਤ ਆ।
ਫਾਰਮ ਤਾਂ ਜੀ ਇਹਦੇ 'ਚ ਮੈਂ ਪਹਿਲਾਂ ਬਾਹਰ ਵੀ ਦੱਸਿਆ, ਚੌਲ ਚੋਖਾ ਲੈ, ਕੀੜਾ ਨਹੀਂ, ਮਕੌੜਾ ਨਹੀਂ, ਕੁਛ ਨਹੀਂ ਇਹਦੇ 'ਚ।
ਸਹੀ ਗੱਲ ਆ।
ਤੇ ਬਾਕੀ ਇੰਗਲੈਰ ਨਾਲ ਲੰਗੀਆਂ ਹੋਈਆਂ ਨੇ, ਵਿੱਚ ਨਹੀਂ ਬੱਕਰੀਆਂ ਵੜ ਸਕਦੀਆਂ।
ਹਾਂ।
ਜਦੋਂ nira ਪਾਉਣਾ ਬੰਦਿਆਂ ਨੇ, ਉਧਰ ਦੀ ਆਓ, ਖਿੜਕੀ ਖੋਲੋ, ਟੋਕਰੀਆਂ ਭਰੋ, ਐਂ ਦੀ ਪਾ ਦਿਓ, ਐਂ ਪਾਉਂਦੇ ਪਾਉਂਦੇ ਸਿਰੇ ਤੱਕ ਚਲੇ ਜਾਓ, ਤੰਗ ਨਹੀਂ ਕਰਦੀਆਂ।
ਉਹ ਦੇਖੋ ਜੀ। ਸਹੀ ਹੈ, ਤੰਗ ਨਹੀਂ ਕਰਦੀ ਬੱਕਰੀ।
ਇੱਧਰਲੀਆਂ ਇੱਧਰ ਲੱਗ ਜਾਣਗੀਆਂ, ਪਰਲੀਆਂ ਪਰਲੇ 'ਚ ਲੱਗ ਜਾਣਗੀਆਂ। ਤੇ ਬੰਦੇ ਨੂੰ ਪਰਾਂ ਦੀ ਫਿਰਨ ਤੁਰਨ ਨੂੰ ਹਵਾ ਵੀ ਲੱਗਦੀ, ਆਲੇ ਛੱਡੇ ਹੋਏ ਨੇ।
ਠੀਕ ਹੈ ਜੀ। ਸਹੀ ਗੱਲ ਹੈ।
ਸਿਆਲ ਦੇ ਵਿੱਚ ਆ ਤਰਪਾਲਾਂ ਥੱਲੇ ਕਰੀਆਂ ਜਾਣਗੀਆਂ।
ਆ ਹੁਣ ਅੱਗੇ ਸਿਆਲ ਆ ਗਿਆ ਜਿਵੇਂ।
ਹਾਂਜੀ, ਉੱਤੇ ਦੇਖੋ ਗਾਡਰ ਪਾ ਕੇ ਪੂਰੇ ਭੀੜੇ 4-4 ਫੁੱਟ ਦੇ ਸੰਨ ਨਾਲ, ਤੇ ਇਹਨਾਂ ਨੇ ਸਮੈਂਟਰ ਦੀਆਂ ਉਹ ਪਾਈਆਂ ਨੇ ਟੁਕੜੀਆਂ, ਪੱਕਾ ਕੰਮ।
ਹੂੰ ਹੂੰ। ਪੱਕਾ ਕੰਮ ਕਰਿਆ ਹੋਇਆ।
ਉੱਤੋਂ ਦੀ ਲਵਾਤੀ ਇੱਟ ਮਿੱਟੀ ਪਾ ਕੇ, ਤੇ ਮਤਲਬ ਚੂਣ ਦਾ ਤਾਂ ਇਹਦੇ ਮਤਲਬ ਹੀ ਨਹੀਂ, ਛਿਪਕੀ ਵੀ ਬੈਠੀ ਨਹੀਂ ਰਹਿੰਦੀ ਕਿਤੇ, ਪੱਖੇ
ਹੂੰ ਹੂੰ। ਸਹੀ ਗੱਲ ਹੈ।
ਨਾ ਜੀ, ਤੁਸੀਂ ਆਹ ਦੇਖੋ ਕਿਤੇ ਇੱਥੇ ਮੱਗ ਨਹੀਂ ਲੱਗੀ, ਦੇਖੋ ਤੁਸੀਂ
ਲਾਏ ਹੋਏ ਨੇ,
ਸਹੀ ਗੱਲ ਹੈ।
ਪੀਓਪੀ ਆਪਣਾ ਰੰਗ ਵੱਜਿਆ ਉੱਤੇ ਗਾਡਰਾਂ ਦੇ।
ਹੂੰ।
ਕਿਤੇ ਪਾਣੀ ਨਹੀਂ ਆਇਆ।
ਹਾਂ, ਇੰਨੀ ਬਰਸਾਤਾਂ ਹੋ ਗਈਆਂ, ਚੋਇਆ ਨਹੀਂ ਆਪਣਾ ਵਾਰ।
ਤੇ ਬੱਕਰੀਆਂ ਲੰਗੜੀਆਂ ਵੀ ਨਹੀਂ ਇਹਨਾਂ ਦੀਆਂ ਹੋਈਆਂ ਬਰਸਾਤ ਚ, ਐਨ ਕੰਗਣਾ ਵਰਗੇ ਪੈਰ ਪਏ ਨੇ, ਸੁੱਕਾ ਰਹਿੰਦਾ ਜੀ।
ਇਹ ਅੰਦਰੋਂ ਸੁੱਕਾ ਰਹਿੰਦਾ ਨਾ, ਤਾਂ ਕਰਕੇ ਕੋਈ
ਕੋਈ ਕਿਤੇ ਬੈਠੀ ਹੈ ਮੇਮ ਵਾਂਗੂ, ਕੋਈ ਕਿਤੇ ਬੈਠੀ ਹੈ।
ਮੂੰਹ। ਆਪਾਂ ਦਿਖਾਈਏ ਬੱਕਰੀਆਂ ਰਾਜੂ?
ਹਾਂ, ਆਪਾਂ ਬੱਕਰੀਆਂ ਦਿਖਾਈਏ,
ਆ ਰਾਜੂ ਦਿਖਾ ਬੱਕਰੀਆਂ, ਤੂੰ ਦਿਖਾ ਬਈ ਬੱਕਰੀਆਂ, ਕਿਉਂਕਿ ਰਾਜੂ ਨੂੰ ਬਈ ਸਾਰੀ ਨੌਲੇਜ ਆ ਨਾ ਬੱਕਰੀਆਂ ਬਾਰੇ।
ਪਹਿਲਾਂ ਤਾਂ ਬੋਕ ਇਹਨਾਂ ਦਿਖਾ ਦਈਏ।
ਬੋਕ ਦਿਖਾ ਦੇ। ਹਾਂ ਬਈ ਬੱਕਰਾ ਦੇਖ ਸਕਦੇ ਹੋਗੇ।
ਪਹਿਲਾਂ ਤਾਂ ਜੀ ਆ ਬਰੀਡਰ ਇਹਨਾਂ ਦਾ ਬਾਈਆਂ ਦਾ,
ਇਹ ਨਾਂ ਤੇ ਵੀ ਨਹੀਂ ਆਉਂਦੇ ਜੀ, ਨਾਮ ਲਏ ਤੋਂ ਆਉਂਦੇ ਆ।
ਕਿੰਨੀ ਕੁ ਹਾਈਟ ਆ ਬਈ ਬੱਕਰੇ ਦੀ?
ਬਗੇਲੇ, ਇਹਦਾ ਨਾਂ ਸ਼ੇਰਾ ਜੀ।
ਕੀ ਨਾਮ ਹੈ ਜੀ? ਸ਼ੇਰੇ। ਸ਼ੇਰੇ ਇਹ ਹੈ ਜੀ ਸ਼ੇਰਾ,
ਉਹ ਸ਼ੇਰੇ,
ਸ਼ੇਰਾ।
ਹੈ ਹੀ ਸ਼ੇਰਾ
ਕਿੰਨੀ ਹਾਈਟ ਕਿੰਨੀ ਹੈ ਇਹਦੀ?
ਇਹਦੀ ਹੋਊ ਬਈ ਸ਼ਾਇਦ ਮਿਣੀ ਤਾਂ ਹੈ ਨਹੀਂ, ਮੇਰੇ ਹਿਸਾਬ ਨਾਲ 46 ਇੰਚ ਤਾਂ ਹੋਊਗਾ।
ਹੈ ਜੀ।
ਕਿੰਨੀ ਹੋ ਰਾਜੂ ਹਾਈਟ? 46 47 ਹੈਗਾ।
ਜੇ ਤਾਂ ਤੁਸੀਂ ਹੇਠ ਦੀ ਛੱਕ ਮਟਿਆਉਣੀ ਹੈ ਤਾਂ ਫਿਰ 2 ਮਿੰਟ ਮੈਨੂੰ ਦਿਓ, ਫੜਿਓ ਜੀ ਕੰਨ, ਦੇਖੀ ਉਹ ਪੰਗਾ ਨਾ ਛੇੜਿਆ ਕਰੋ।
ਹਾਂ, ਫੜਦਾ ਮਟਿਆ ਹੀ ਲੈਨੇ ਆ।
ਪੰਗਾ ਤੁਸੀਂ ਜਿਹੜੇ ਨਾ ਬੰਦੇ ਪੰਗਾ ਛੇੜ ਕੇ ਹਟਦੇ
ਤੇਰੇ ਨਾਲ ਜ਼ਰੂਰੀ ਆ ਪੰਗਾ ਛੇੜਨਾ।
ਨਹੀਂ, ਅਗਲਾ ਫਿਰ ਮੈਨੂੰ ਦੱਸਣਾ ਪੈਂਦਾ। ਅਗਲਾ ਕਹਿੰਦਾ ਰਾਜੂ ਸਾਨੂੰ ਰਸਤੇ ਨਹੀਂ ਪਾਉਂਦਾ।
ਦੱਸ ਫਿਰ, ਫੀਤਾ ਨਾਲ ਹੀ ਰੱਖਦਾ।
ਫੀਤਾ ਫਿਰ ਫੀਤੇ ਬਿਨਾਂ ਕੀ ਬਣਦਾ?
ਇਹ ਹੁੰਦੇ ਨੇ ਬਈ ਪੱਕੇ ਪਾਲੀ ਹਨਾ।
ਫਿਰ ਆਪਾਂ ਕਿਉਂ ਇਹ ਵੀਡੀਓ ਦੇ ਵਿੱਚ ਪੱਕੀ ਮਿਣ ਕੇ ਮਿਣਤੀ ਉਹ ਦਿਖਾ ਦਿੰਦੇ ਆ।
ਹੂੰ ਹੂੰ।
ਠੀਕ ਹੈ ਨਾ ਜੀ ਗੱਲ?
ਪੱਕਾ ਨਾਲ ਰੱਖਦਾ ਫੀਤਾ।
ਹਾਂਜੀ ਹਾਂਜੀ, ਇਹ ਤਾਂ ਬਹੁਤ ਸਾਲ ਪੁਰਾਣਾ ਹੋ ਗਿਆ।
ਹੂੰ।
ਤੇ ਇੱਕ ਡੱਕਾ ਲਿਆ ਥੋੜਾ ਜਿਹਾ ਬਾਈ, ਇੱਕ ਡੱਕਾ ਲੈ ਕੇ ਛੋਟਾ ਜਿਹਾ ਐਡਾ ਪਤਲਾ
ਪੱਪੇ ਡੱਕਾ ਨਹੀਂ, ਡੱਕਾ ਡੱਕਾ
ਹਾਂ ਲੈ
ਡੱਕਾ, ਪਤਲਾ ਜਿਹਾ।
ਆਈ ਰੱਖ ਲੈਣਾ ਹੱਥ, ਆ ਜਾ।
ਨਹੀਂ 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 ਨਹੀਂ, ਲੋਕ ਬਹੁਤ ਕੁਝ ਕਹਿਣਗੇ ਵੀ ਇਹ ਗਲਤ ਕੰਮ ਕਰਦੇ ਨੇ ਕਮੈਂਟ ਸਾਨੂੰ।
ਹੂੰ ਹੂੰ। ਫੱਟੀ ਵਾਲਾ ਕੰਮ ਹੀ ਕਰਾਂਗੇ ਹੈਂ।
ਹਾਂ, ਆਪਾਂ ਗਲਤ ਕੰਮ ਨਹੀਂ ਕਰਨਾ, ਝੂਠ ਤਪਾਨ ਨਹੀਂ ਬੋਲਣਾ।
ਬਾਕੀ ਬੱਕਰਾ ਦਿਖਾ ਦੇ ਆਪਾਂ ਇੱਕ ਵਾਰੀ।
ਆਪਾਂ ਇਹ ਕੱਲ ਨੂੰ ਵੇਚ ਵੀ ਦੇਣਾ, ਐਡੀ ਵੀ ਗੱਲ ਨਹੀਂ, ਬੱਚੇ ਨਵੇਂ ਤਿਆਰ ਹੋ ਜਾਣਗੇ।
ਹੂੰ ਹੂੰ।
ਬਗੇਲੇ, ਉਹ ਬਗੇਲੇ।
ਇਹ ਦੰਦ ਦੇਖੀ ਰਾਜੂ, ਇਹਦੇ ਦੰਦ ਦੇਖ ਪਹਿਲਾਂ ਤਾਂ ਇੱਕ ਵਾਰੀ।
ਉਹਨੂੰ ਖੜ ਲਓ ਜੀ ਬਘੇਲੇ ਨੂੰ। ਹਾਂਜੀ, ਦੰਦ ਦੇਖੋ ਲਿਆ ਬਾਈ, ਬੂਥਾ ਚੱਕ ਦਾ ਫੜ, ਕਿਉਂ ਸਾਨੂੰ ਡਰ ਲੱਗਦਾ ਉੱਪਰੇ ਤੋਂ
ਹਾਂ
ਨਹੀਂ ਨਹੀਂ, ਮਾਰਦਾ ਨਹੀਂ।
ਟੱਕਰਾਂ ਮਾਰ ਮਾਰ ਕੇ ਉਹਨਾਂ ਨੂੰ ਪੜਿਆ ਨਾ ਕਰੋ ਆਪ ਚ। ਦੰਦ ਤਾਂ ਜੀ ਪੂਰਾ 8 ਦੰਦ ਜਵਾਨ ਹੈ, ਨਵਾਂ ਹੈ ਬੱਬੂ, 8 ਦੰਦ ਪੂਰਾ ਸਪਰੈਸ।
ਜਮੀ ਨਵਾਂ ਹਨਾ ਇਹ। ਹਾਂ ਹਾਂ
ਤੇ ਬੱਕਰੇ ਦੀ ਹੋ ਗਈ 2.25 ਸਾਲ ਉਮਰ।
ਠੀਕ ਆ, ਹਜੇ ਨਵਾਂ ਹੀ ਹੈਗਾ।
ਹਾਂਜੀ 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 ਹਾਂਜੀ।
ਲੈ ਵੀ ਆਇਓ ਹੁਣ ਆਪਾਂ ਦੀ ਹਾਈਟ ਵੀ ਮਿਣ ਕੇ ਦੱਸ ਦਈਏ ਵੀ ਕਿੰਨੀ ਹੈਗੀ। ਕੰਨ ਕੁੰਨ ਵਧੀਆ ਨੇ ਬਈ ਦੇਖੋ।
ਪਰਲੇ ਪਾਸੇ ਨੂੰ ਆ ਬੱਬੂ। ਲੈ ਰਾਜੂ, ਮੈਂ ਲਾਉਣਾ ਇੱਧਰ ਫੜਾ ਤਾਂ ਛੱਡ ਦੇ ਵੀ।
ਉਧਰਲੀ ਸਾਈਡ ਲਾਓ ਜੀ, ਤੁਸੀਂ ਇੱਧਰ ਆ ਜਾਓ ਜਨਾਬ। ਇੱਥੇ ਬਾਂਡੇ ਗਿੱਚੀ ਥੱਲੇ ਹੱਥ ਰੱਖੋ। ਹੈਂ,
ਲੈ ਬਈ, ਥੱਲੇ ਲਾ ਦੇ ਬਈ, ਦੇਖ ਥੱਲੇ ਲਾਤਾ ਫੀਤਾ ਆਪਾਂ।
ਖੜ ਜਾਓ ਜੀ ਜਨਾਬ, ਇਹ ਸਹੀ ਆਪਾਂ ਦਿਖਾਉਣਾ, ਗਲਤ ਕੰਮ ਨਹੀਂ ਕਰਨਾ।
43।
ਕਹਿ ਹੋ ਗਿਆ ਜੀ?
43।
43 ਕਿੰਨਾ ਹੁੰਦਾ?
40 ਤੇ 3।
ਲਓ ਜੀ, 40 ਤੇ 3 ਹੈ ਜੀ।
ਹਾਂ, ਸਹੀ ਆ ਜਿਹੜਾ।
ਸਹੀ ਜਿਹੜਾ ਸਹੀ ਹੈ 40 ਤੇ 3 ਹੈ।
ਹੂੰ
ਦੇਖੋ ਜੀ, 40 ਤੇ 3 ਹੈ।
ਹਾਂ ਜੀ, ਆਪਾਂ ਤਾਂ ਕਿਤੇ ਮਿਲਿਆ ਨੀ ਗਾ।
ਹੂੰ
ਤੇ ਬਾਕੀ ਆਪਾਂ ਲੋਕ ਤਾਂ ਇਹ ਵੀ ਮਿਣਦੇ ਨੇ, ਆਪਾਂ ਨਵੇਂ ਤਰੀਕੇ 'ਚ ਵੀ ਮਿਣ ਕੇ ਦਿਖਾਵਾਂਗੇ।
ਹੂੰ ਹਾਂ, ਉਹ ਵੀ ਦੱਸ ਦੇ ਵੀ ਜੀ।
ਆ ਇੱਧਰ ਆਓ ਜੀ, ਇੱਧਰ ਆਓ ਜੀ।
ਹਾਂ,
ਪੂੰਛ ਤੇ ਪੀਤਾ ਲਾਓ, ਪੀਤਾ ਹੀ ਮੁੱਕ ਜੂ ਪਰ ਬੱਕਰੇ ਦੀ ਲਮੇਟ ਨਹੀਂ ਮੁੱਕਣੀ।
ਲੰਬੇ ਬਹੁਤ ਆ ਬੱਕਰੇ।
ਲਓ ਜੀ, ਗਿੱਚੀ ਤੱਕ ਆ ਗਿਆ। ਕੈ ਫੁੱਟ ਇਹ?
5 ਫੁੱਟ।
5 ਫੁੱਟ ਗਿੱਚੀ ਤੱਕ, ਤੇ ਇੱਕ ਗਿੱਠ ਪੈ ਗਈ ਜੀ ਗਾਹਾਂ ਨਕੌੜ ਤੱਕ।
ਹੂੰ ਹੂੰ 2।
ਦੋ ਗਿੱਠਾਂ, 5 ਫੁੱਟ 2 ਗਿੱਠਾਂ ਦਾ ਲੰਬੇਟ ਚ।
ਹੂੰ ਨਾ ਹੀ ਲਾ ਲਾ।
ਹਾਂਜੀ, ਲੈ ਲਾਓ ਮੇਰੇ ਇੱਥੇ ਲਾ।
ਲੈ ਵੀ 20 ਇੰਚ ਵਾਂਗੂ ਹੋ ਗਿਆ।
ਹਾਂ, 20 ਇੰਚ ਵਾਂਗੂ ਬੱਕਰਾ ਲੰਬੇਟ ਚ ਹੋ ਗਿਆ ਜੀ।
ਹਾਂ।
ਝੂਠ ਗੱਲ ਨਹੀਂ, ਸਹੀ ਅਗਲੇ ਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ।
6 ਫੁੱਟ ਤੋਂ ਉੱਪਰ ਵਗ ਗਿਆ ਬੱਕਰਾ।
6 ਫੁੱਟ ਤੋਂ ਲੰਬਾ ਵਗ ਗਿਆ ਬੱਕਰਾ, ਕਿਉਂਕਿ ਥੋੜਾ ਜਿਹਾ ਬੱਕਰੀਆਂ ਤੇ ਪਏ ਕਰਕੇ ਬੱਕਰਾ ਲਿੱਸਾ ਜ਼ਰੂਰ ਹੈ,
ਇੰਚ ਹੋਰ ਉੱਚਾ ਵਗ ਜੂ ਇਹ।
ਕੋਈ ਮੌਸਮ ਵੀ ਇਹੋ ਹੀ ਰਹੇ ਨਾ, ਝਾੜਾ ਉਹ ਚ ਬੱਚੇ
ਹਾਂ।
ਝੜਾਂ 'ਚ ਆਇਆ ਹੋਇਆ। ਬਾਕੀ ਹੁਣ 10 ਦਿਨਾਂ ਨੂੰ ਇਹ ਵਧਣਾ ਹੀ ਹੈ ਤੇ ਮੌਸਮ ਚੰਗੀ ਆ ਗਈ।
ਹੂੰ ਹੂੰ ਸਹੀ ਗੱਲ ਹੈ ਜੀ।
ਬੱਕਰੇ ਦੀ ਜਿੰਨੀ ਲਵੇਟ ਹੈ ਹਰੇਕ ਬੱਕਰੇ ਦੀ ਅਸੀਂ ਦੇਖੀ ਨਹੀਂ।
ਹੂੰ
ਬਾਕੀ ਬੱਕਰਾ ਬਾਈ ਵੇਚਦੇ ਵੀ ਹੋ, ਸੇਲ ਵੀ ਕਰ ਸਕਦੇ ਹੋ।
ਕਰਦਾ ਬਾਈ।
ਜੇ ਕੋਈ ਹਿਸਾਬ ਦੇ ਮੁੱਲ ਦਾ ਲੈਣ ਆ ਗਿਆ ਨਾ, ਆਪਾਂ ਹਿਸਾਬ ਦਾ ਮੁੱਲ ਲਵਾਂਗੇ, ਨਾ ਬਾਹਲਾ ਲੋਕਾਂ 'ਚ ਉਹ ਕਰੀਏ ਜੇ ਵੇਚਣਾ ਹੋਵੇ,
ਨਾ ਆਪਾਂ ਕਿਸੇ ਗੱਲ ਨਹੀਂ ਵੜਦੇ ਬਾਈ।
ਨਾ ਗਲ ਵੱਢਣਾ।
ਹਾਂ
ਜੇ ਕਿਸੇ ਨੂੰ ਲੋੜ ਹੈ ਤਾਂ ਬਰੀਡਿੰਗ ਵਾਸਤੇ ਵੀ ਲੈ ਜੂ, ਜੇ ਕਿਸੇ ਨੇ ਗਾਹਾਂ ਪਾਲਣ ਵਾਸਤੇ ਲੈਣਾ ਤਾਂ ਆਪਾਂ ਜ਼ਰੂਰ ਵੇਚਾਂਗੇ ਬੱਕਰਾ।
ਹਾਂ, ਜਿਵੇਂ ਮਰਜੀ, ਕਿਉਂਕਿ ਹੁਣ ਇਹ ਤੋਂ ਬੱਚੇ ਲੈ ਲਏ ਨਾ ਬਾਈ, ਆਪਾਂ ਚੇਂਜ ਕਰਾਂਗੇ।
ਤੇ ਬਾਈ ਦਾ ਅਸੀਂ ਨੰਬਰ ਦੱਸਾਂਗੇ ਵੀਡੀਓ ਦੇ ਵਿੱਚ। ਤੇ ਪਹਿਲਾਂ ਤੁਹਾਨੂੰ ਬਰੀਡਰ ਦਿਖਾਇਆ, ਜੇ ਕਿਸੇ ਮੇਰੇ ਵੀਰ ਨੂੰ ਜ਼ਰੂਰਤ ਹੋਵੇ ਲੈਣ ਦੀ ਵੀ ਬੱਕਰਾ ਬਾਈ ਅਸੀਂ ਨੇ ਲੈਣਾ ਨਸਲ ਵਾਸਤੇ ਜਾਂ ਅੱਗੇ ਸੇਲ ਕਰਨ ਵਾਸਤੇ, ਅਲਟੀਆਂ ਪਲਟੀਆਂ ਗਾਹਾਂ ਦੀ ਗਾਹਾਂ ਕਰਨ ਵਾਸਤੇ
ਹੂੰ
ਨਹੀਂ, ਸੇਲ ਤਾਂ ਆਪਾਂ ਤਾਂ ਕਰਦੇ ਤੂੰ ਬੱਚੇ ਲੈ ਲਏ ਇੱਕ ਵਾਰ ਹੁਣ।
ਵੀ ਨਹੀਂ ਅਗਲੇ ਵਾਸਤੇ ਕਰਦੇ ਹਾਂ ਆਪਾਂ।
ਅੱਛਾ।
ਹਾਂ, ਅਗਲੇ ਵਾਰ।
ਜਿਹਨੇ ਗਾਹਾਂ ਲੈਣਾ ਤਾਂ ਬੱਕਰਾ ਲੈ ਸਕਦਾ। ਬਾਈ ਕਹਿੰਦਾ ਮੈਂ ਇੱਕ ਵਾਰੀ ਬੱਚੇ ਲੈ ਲਏ, ਇੱਕ ਸਾਨੀ ਛੱਡ ਲਿਆ, ਮੈਂ ਇਹਦਾ ਅੱਗੇ ਰਿਜ਼ਲਟ ਰੱਖ ਲਿਆ।
ਹੂੰ ਠੀਕ ਹੈ ਜੀ।
ਰਿਜ਼ਲਟ ਅਸੀਂ ਦਿਖਾਵਾਂਗੇ ਜ਼ਰੂਰ, ਐਂਡ 'ਚ ਦਿਖਾਵਾਂਗੇ।
ਠੀਕ ਹੈ ਜੀ।
ਤੇ ਕੋਈ ਗੱਲ ਨਹੀਂ, ਤਾਂ ਬਾਈ ਦਾ ਅਸੀਂ ਨੰਬਰ ਦੇਵਾਂਗੇ, ਸੰਪਰਕ ਕਰਿਓ ਜ਼ਰੂਰ।
ਬੱਕਰੀਆਂ ਦਿਖਾਈਏ ਆਪਾਂ ਹੁਣ ਨਾਲ?
ਹਾਂ, ਬੱਕਰਾ ਲਓ ਤੇ ਮੌਜਾਂ ਕਰੋ। ਹਾਂ ਜੀ, ਆ ਜਾਓ।
ਆ ਰਾਜੂ, ਬੱਕਰੀਆਂ ਦਿਖਾਉਣੇ ਆਪਾਂ ਹੁਣ।
ਹਾਂਜੀ, ਹੁਣ ਅਸੀਂ ਬੱਕਰੀਆਂ ਦਿਖਾਉਂਦੇ ਹਾਂ ਜੀ।
ਆ ਜਾਓ ਬਈ, ਦੇਖ ਸਕਦੇ ਹੋਗੇ।
ਛੱਡ ਦਿਓ ਜੀ ਬੋਕ ਨੂੰ।
ਕਿਹੜੀ ਬੱਕਰੀ ਫੜੀ ਰਾਜੂ ਪਹਿਲਾਂ? ਆਹੀ ਚੱਕ ਦੇ।
ਬੱਕਰੇ ਆਹ ਫੜੋ ਜੀ।
ਲੈ ਆ ਜਾਓ ਬਈ, ਇਹਨੂੰ ਬੱਕਰੀਆਂ ਵੀ ਦਿਖਾਵਾਂਗੇ ਨਾਲ ਨਾਲ।
ਹਾਂਜੀ ਹਾਂਜੀ, ਫੜੋ ਜੀ, ਫੜੋ ਫੜੋ ਜੀ, ਫੜੋ।
ਫੜਿਓ ਬਾਈ ਜੀ। ਲੈ ਦੇਖੋ ਬਈ, ਦੱਸ ਰਾਜੂ ਬੱਕਰੀ ਬਾਰੇ।
ਬੱਕਰੀ ਦਾ ਬਹੁਤ ਵਧੀਆ ਰਿਜ਼ਲਟ ਹੈ ਜੀ। ਇਸੇ ਬੱਕਰੇ ਦੀ ਪਹਿਲੇ ਸੂਏ ਬੱਕਰੀ ਸੂਈ ਹੋਈ ਹੈ, ਪੂਰਾ ਕੱਦ ਕਰਾ ਕੇ। ਇਸੇ ਬੱਕਰੀ ਦੀ ਪੱਠ ਹੈ ਤੇ ਸਾਵੀਂ ਸੇਮ ਕਾਪੀ ਜਮਾ ਰਿਜ਼ਲਟ ਕੱਢ ਕੇ ਦਿਖਾਇਆ ਬੱਕਰੇ ਨੇ ਵਧੀਆ।
ਠੀਕ ਹੈ ਜੀ।
ਨਕੌੜੇ ਦੀ ਵੀ ਤੇ ਖੁੱਲੀ ਸਿੰਗੀ ਦੀ ਵੀ, ਆਲੇ ਦੁਆਲੇ ਹੱਥ ਪੈਂਦਾ। ਬਾਹਲੀ ਚਿਪਮੀ ਸਿੰਗੀ ਵੀ ਕਿਸੇ ਕੰਮ ਨਹੀਂ, ਕਿਉਂ ਚਿਚੜੀਆਂ ਲੱਗ ਜਾਣ ਸਾਨੂੰ ਦੀਂਦੀਆਂ ਨਹੀਂ, ਛੇਤੀ ਮਰਦੀਆਂ ਨਹੀਂ।
ਠੀਕ ਹੈ ਜੀ, ਸਹੀ ਗੱਲ ਹੈ ਨਾ। ਆਹ ਵਧੀਆ ਰਹਿੰਦੀਆਂ ਐਂ ਕਰਕੇ ਵਾਲੇ।
ਆਹ ਖੁੱਲੀ ਸਿੰਗੀ ਹੈ ਤੇ ਬਾਕੀ ਬੱਕਰੀ ਦੀ ਧੌਣ ਬਹੁਤ ਲੰਬੀ ਹੈ ਜੀ। ਤੇ ਕੰਨਾਂ ਦੀ ਕੋਈ ਗੱਲ ਨਹੀਂ, ਕੰਨ ਨਸਲ ਦੇ ਚਾਹੇ ਘੱਟੇ ਹੋਣ, ਕੰਨਾਂ ਨੇ ਦੁੱਧ ਨਹੀਂ ਦੇਣਾ ਤਰਸੇਮ ਜੀ।
ਹੂੰ। ਸਹੀ ਗੱਲ ਹੈ ਜੀ।
ਕੰਨ ਤਾਂ ਇੱਕ ਸਾਡੇ ਸ਼ੌਂਕ ਨੇ ਬਾਹਰਲੇ ਬੰਦਿਆਂ ਦੇ, भाई कानों वाली बकरी चाहिए मुझे, वो महाराष्ट्र के बंदे बोल देते हैं भी कानों में दूध नहीं आता, दूध तो इसकी लोटी में से आएगा, हाँ थनों में आएगा।
हम्म। थनों में आएगा दूध तो।
ठुक में चड्डे की बकरी चाहिए, टूट में ल्योटे की बकरी कभी भी नहीं चाहिए हमारे को।
हाँ। ये कैसी है बकरी, थनों से कैसी है जी?
थनों से बहुत अच्छी है, एक थन इसकी बच्ची ने चूंग रखा।
ਚੁੰਗਿਆ ਹੋਇਆ ਥਣ ਇਹਦਾ, ਸਾਫ ਆ ਬਾਈ ਬੱਕਰੀ, ਵਧੀਆ ਹੂੰ ਹੈ ਨਾ।
हाँ जी हाँ जी हाँ जी हाँ, साफ है, कोई प्रॉब्लम नहीं। एक और भी देखो, जो इसका पिट्ठा है एक गिठ से ऊपरी चौड़ा है।
ਹੂੰ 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 ਹੂੰ। ਪੰਜਾਬੀ ਪੰਜਾਬੀ।
हाँ जी हाँ जी, ਪੰਜਾਬੀ ਚ ਇੱਕੋ ਹੀ ਗਿੱਠ ਦਾ ਚੌੜਾ ਹੈ।
ਹਾਂ,
ਨਹੀਂ ਹਿੰਦੀ ਚ ਵੀ ਬਹੁਤ ਕਹਿੰਦੇ ਨੇ ਵੀ हिंदी में बोलिया करो भाई राजू, हमारे को समझ नहीं आती।
ਠੀਕ ਹੈ। ਚੱਲ ਫਿਰ ਚੱਲਣੇ ਦੋ ਫਿਰ, ਹਿੰਦੀ ਚੱਲਣੇ ਦੋ।
हाँ जी हाँ जी, हिंदी के अलग वीडियो बना देंगे तुम्हारी।
ਹੂੰ।
ਤੇ ਦੇਖੋ ਜੀ ਬੱਕਰੀ
ਇਹ ਗੱਭਣਾ ਬੱਕਰੀ ਦੁਬਾਰੇ ਕਾ ਨਹੀਂ ਤਾਂ ਸੂਈ ਹੋਈ ਆ।
ਸੂਈ ਹੋਈ ਬੱਕਰੀ ਹੈ, ਬਹੁਤ ਚੰਗੀ ਬੱਕਰੀ ਹੈ।
ਹੂੰ।
ਇਹਨੂੰ ਛੱਡੋ ਜੀ, ਮੋਟੀ ਹੱਡੀ ਦੀ ਹੈ।
ਹਾਂ,
ਬਾਕੀ ਇਹਦੇ ਨਾਲ ਦੀ ਸੇਮ ਕਾਪੀ ਕੋ ਦਿਖਾਓ।
ਉਹ ਖੜੀ ਕਰੋ ਬੱਕਰੀ।
ਹਾਂਜੀ ਹਾਂਜੀ,
ਕਿਹੜੀ? ਉਹ ਪਰਲੀ ਖੜੀ ਕਰ ਲਓ ਬੱਕਰੀ ਜੀ। ਇਹ ਵੀ ਤੁਹਾਨੂੰ ਹੋਰ ਵੀ ਦਿਖਾਉਣਾ ਕਿ ਉਹਦੇ ਵਰਗੀ ਆ ਜਮਾ। ਸ਼ੇਰੀ ਬੱਕਰੀ ਅੱਗੇ ਲਿਆਓ ਜੀ ਉੱਥੇ।
ਲਿਆਓ ਜੀ ਉਰੇ ਚੌੜੇ ਥੋਂ।
ਇਹ ਬਾਈ
ਚਲੋ ਮਾੜਾ ਜਿਹਾ ਮੈਂ ਲਾ ਦਿਆਂ। ਚੱਲ ਚੱਲ ਚੱਲ,
ਦੱਸੋ ਬਈ ਇਹਦੇ ਬਾਰੇ, ਇਹ ਕਿਵੇਂ ਆ ਬੱਕਰੀ ਜੀ? ਇਹ ਗੱਭਣ ਆ ਗਈ ਕਿਵੇਂ ਜਾਂ ਫਿਰ ਸੂਈ ਹੋਈ ਹੈਗੀ?
ਨਹੀਂ, ਗੱਭਣ ਹੈ ਜੀ, ਥੋੜ੍ਹੇ ਟਾਈਮ ਦੀ।
ਅੱਛਾ, ਗੱਭਣ ਆ ਗਈ, ਠੀਕ ਆ।
ਹਾਂ,
ਕਿੰਨੇ ਦੰਦ ਕਿੰਨੇ ਆ ਜੀ ਇਹ? ਮਤਲਬ ਤਾਂ ਹਜੇ ਬੱਚੀ ਲੱਗਦੀ ਤਾਂ ਨਹੀਂ?
ਕੋਈ ਨਹੀਂ ਮੈਂ ਦੱਸੂਗਾ, ਬਾਈ ਕੀ ਦੱਸੂਗਾ।
ਹਜੇ ਬੱਚੀ ਲੱਗਦੀ ਆ ਇਹ। ਹਾਂ, 6 ਦੰਦ ਆ।
6 ਦੰਦ ਹੋ ਗਈ ਜੀ, 6 ਦੰਦ ਹੈ ਜੀ।
ਹੂੰ
ਇਹ ਵੀ ਇਸੇ ਦਾ ਰਿਜ਼ਲਟ ਹੈ ਜੀ,
ਨਹੀਂ ਇਹਦਾ ਰਿਜ਼ਲਟ ਨਹੀਂ ਹੈਗਾ ਜੀ ਇਹ।
ਇਹ ਹੋਰ ਦਾ,
ਹਾਂ
ਹੂੰ ਹੂੰ।
ਇਹ ਰਿਜ਼ਲਟ ਹੋਰ ਦਾ ਜੀ। ਬਾਈ ਬੰਦਾ ਸੱਚਾ ਝੂਠ ਨਹੀਂ ਬੋਲਦਾ, ਇਹ ਹੋਰ ਬੱਕਰੇ ਦਾ ਰਿਜ਼ਲਟ ਹੈ।
ਠੀਕ ਹੈ ਜੀ।
ਤੇ ਪੱਠ ਇਹ ਵੀ ਚੰਗੀ ਹੈ, ਸੂਈ ਹੋਈ ਹੈ। ਬਾਕੀ ਦੇਖੋ ਵੈਕਸੀਨ ਕਰਾ ਕੇ ਬਾਈ ਨੇ ਬਿੱਲੇ ਲਵਾਤੇ, ਸਾਰੀਆਂ ਦੀ ਵੈਕਸੀਨ ਹੋਈ ਹੋਈ ਹੈ ਇਹਨਾਂ ਦੀ।
ਹੂੰ।
ਆਹ ਬਿੱਲਿਆਂ ਦਾ ਮਤਲਬ ਇਹ ਹੈ, ਇਹ ਟਾਈਮ ਦੱਸਦੇ ਨੇ ਵੀ ਇੰਨੇ ਟਾਈਮ ਦੀ ਵੈਕਸੀਨ ਹੋਈ ਹੈ, ਦੁਬਾਰਾ ਇੰਨੇ ਟਾਈਮ ਤੇ ਕਰਾਉਣੀ।
ਹਾਂਜੀ, ਇੱਥੇ ਬਈ, ਇੱਥੇ ਆਪਦੀ ਦਵਾਈ ਬੂਟੀ, ਆਪਦੀ ਵੈਕਸੀਨ ਕਰਾਉਣੇ ਆ,
ਦਵਾਈ ਬੂਟੀ ਇੱਥੇ ਹੀ ਕਰਾਉਣੇ ਕਿਵੇਂ ਕੀ? ਠੀਕ ਹੈ,
ਅੱਛਾ ਜੀ
ਡੀਵਾਰਮਿੰਗ ਵਗੈਰਾ ਸਭ ਕੁਝ ਓਕੇ ਹੈ।
ਅੱਛਾ ਜੀ, ਪੱਕਾ ਰਿਕਾਰਡ ਹੈ ਜੀ।
ਠੀਕ ਹੈ ਜੀ। ਪੱਕਾ ਰਿਕਾਰਡ ਰੱਖ ਦੋ ਨਾ ਜਿਵੇਂ ਲੈ ਵੀ ਮਿੱਤਰੋ, ਆਹ ਦਿਖਾ ਦਿਓ, ਯਾਨੀ ਕਿ ਬਈ ਦਵਾਈ ਬੂਟੀ ਸਾਰੀ ਹੋਈ ਹੋਊਗੀ ਨਾ,
ਹਾਂਜੀ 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 ਹਾਂਜੀ,
ਹਾਂ ਹਾਂ ਬਾਈ, ਸਾਰੇ ਵੈਕਸੀਨ ਲੱਗੀਆਂ।
ਵੀ ਵੈਕਸੀਨੇਸ਼ਨ ਵਗੈਰਾ ਹੁੰਦੀਆਂ ਨੇ
ਸਰਕਾਰੀ ਲਵਾਉਂਦੇ ਬਾਈ, ਆਪਾਂ ਆਪਦੀ ਲਿਆ ਕੇ ਆਪ ਹੀ ਲਵਾਉਣੇ।
ਛੱਡੋ ਜੀ ਇਹਨੂੰ।
ਅੱਛਾ, ਆਪਦੀ ਲਵਾਉਣੇ ਹੋਗੇ,
ਹਾਂ।
ਹਾਂਜੀ, ਇਸੇ ਡਿਜ਼ਾਈਨ ਦੀ ਹੋਰ ਲਿਆਓ ਜੀ ਦੋ ਫੜ ਕੇ।
ਠੀਕ ਆ। ਇੱਕ ਉਹ ਭਾਈ।
ਹਾਂ, ਅੱਡੋ ਅੱਡੀ ਦਿਖਾਵਾਂਗੇ, ਪਹਿਲਾਂ ਇਹੀ ਡਿਜ਼ਾਈਨ ਚੱਲਣ ਦਿਓ ਜੀ।
ਹੂੰ ਹੂੰ।
ਲਿਆਓ ਜੀ ਫੜ ਕੇ ਬਾਬਾ ਜੀ।
ਆ ਉਹ ਕਰ ਲਓ ਖੜੀ।
ਕੋਈ ਲਿਆ, ਕੋਈ ਲਿਆ, ਇੱਕੋ ਡਿਜ਼ਾਈਨ ਦੀਆਂ ਲਿਆ ਪਹਿਲਾਂ।
ਆ ਵੀ ਲਿਆਓ, ਵੀ ਲਿਆਓ, ਦੋਨੇ ਲਿਆਓ।
ਲੈ ਵੀ ਇੱਕ ਆ ਗਈ ਬੱਕਰੀ।
ਵੀਡੀਓ ਤਾਂ ਅਸੀਂ ਰੋਜ਼ ਹੀ ਬਣਾਉਂਦੇ ਆ, ਪਰ ਅੱਜ ਨਵੇਂ ਤਰੀਕੇ ਦੀ ਵੀਡੀਓ ਬਣਾਵਾਂਗੇ।
ਹੂੰ। ਇਹ ਕਿਵੇਂ ਆ ਜੀ ਬੱਕਰੀ? ਇਹ ਕਿੰਨੇ ਸੂਏ ਹੈਗੀ ਇਹ?
ਬੱਕਰੀ ਇਹ ਵੀ ਓਕੇ ਦੀ ਰਿਪੋਰਟ ਹੈ ਜੀ।
ਇਹ ਮਤਲਬ ਦੂਜੇ ਸੂਏ ਹੋਊ ਜੀ ਹੁਣ।
ਦੂਜੇ ਸੂਏ ਹੋਊਗਾ ਨਾ?
ਹਾਂ।
ਤਰਸੇਮ ਜੀ, ਇਹ ਵੀ 6 ਦੰਦ ਹੈ ਪੱਠ, ਉਹਦੇ ਹਾਣ ਦੀ ਉਹ ਹੈ।
ਨਵੀਂ ਹੋਆ ਵੀ। ਉਹਦੇ ਹਾਣ ਦੀ ਵਾ।
ਇਹ ਰਿਜ਼ਲਟ ਉਸੇ ਬੋਕ ਦਾ ਜੀ, ਹੋਰ ਦਾ?
ਨਹੀਂ, ਇਹ ਦੋਨੇ ਹੋਰ ਬੋਕਦੀਆਂ ਜੀ।
ਇਹ ਦੋਨੇ ਭੈਣਾਂ ਨੇ,
ਭੈਣਾਂ ਨੇ।
ਇਹਦੀ ਦੋਨੇ ਭੈਣਾਂ ਨੇ। ਤੇ ਨੱਕ ਨਕੌੜ ਸ਼ੇਰੀ ਆ ਲੱਗਦਾ, ਸ਼ੇਰੀਆਂ ਸ਼ੇਰੀਆਂ ਬੱਕਰੀਆਂ ਦੇ ਦੇਖੋ ਤੁਸੀਂ ਨੱਕ ਨਕੌੜੇ ਸਾਰਾ ਕੁਝ ਓਕੇ ਹੈ ਤੇ ਬਾਕੀ ਸਫਾਈ ਬਹੁਤ ਹੈ ਬੱਕਰੀ ਦੇ, ਜਮਾ ਨਾ ਜੂੰ ਨਾ ਚਿਚੜੀ, ਜਿਵੇਂ ਨਮਾਈਆਂ ਹੋਈਆਂ ਹੁੰਦੀਆਂ ਨੇ।
ਹੂੰ ਹੂੰ। ਸਫਾਈ ਬਹੁਤ ਆ ਜੀ। ਹੂੰ। ਸਹੀ ਗੱਲ ਹੈ ਜੀ।
ਕੁਆਲਿਟੀ ਆ ਲਿਓ ਬਾਬਾ ਜੀ।
ਬਾਕੀ ਸਫਾਈ ਬਹੁਤ ਆ ਫਾਰਮ ਦੇ ਵਿੱਚ, ਜਿਹੜੀ ਚੀਜ਼ ਜ਼ਰੂਰੀ ਹੁੰਦੀ।
ਹਾਂਜੀ ਹਾਂਜੀ। ਇਹ ਮੇਮਣੀ ਕਿੰਨੇ ਸੂਏ ਹੈ ਜੀ?
ਇਹ ਤੀਜੇ ਸੂਏ ਹੁਣ ਹੋਊਗੀ, ਦੋ ਸੂਏ ਲੈ ਲਈ ਤੋਂ ਆਪਾਂ।
ਇਹ ਵੀ ਛਿੱਗੀ ਹੋਆ।
ਇਹ ਵੀ ਛਿੱਗੀ ਹੋਈ, ਇੱਕੋ ਹੀ ਹਾਣ ਦੀਆਂ ਨੇ ਜੀ।
ਹਾਂ।
ਸਾਰੀ ਨਵੀਆਂ ਨੇ ਨਾ।
ਹਾਂਜੀ ਹਾਂਜੀ। ਇਹ ਹੁਣ ਸੂਈ ਹੈ ਜਾਂ ਗੱਭਣ ਹੈ ਜੀ?
ਹੂੰ।
ਨਾ, ਗੱਭਣ ਆ ਜੀ ਇਹ।
ਅੱਛਾ, ਇਹ ਗੱਭਣ ਹੈ ਹੁਣ, ਠੀਕ ਹੈ ਜੀ।
ਹੂੰ।
ਮੈਨੂੰ ਲੱਗਦਾ ਸੂਣ ਵਾਲੀ ਹੋ ਰਾਜੂ ਇਹ।
ਹਾਂ, ਗਲਤ ਨਹੀਂ ਹੈਗਾ ਇਹ ਗੱਲ, ਇਹਦੀ ਸੱਚੀ ਹੈ, ਸੂਣ ਵਾਲੀ ਹੈ, ਗੱਭਣ ਹੈ।
ਹੂੰ ਹੂੰ।
ਹੈ ਇਹ 2-2.5 ਮਹੀਨਿਆਂ ਦੀ।
ਅੱਛਾ।
ਹਾਂ, ਇੰਨੇ ਕੁ ਟਾਈਮ ਦੀ ਗੱਭਣ ਹੈ, ਹਜੇ 2 ਮਹੀਨੇ ਬਾਕੀ ਇਹਦੇ ਸੂਣ ਦੇ ਪਏ ਨੇ।
ਠੀਕ ਆ। ਹੂੰ।
ਇੱਕ ਉਹ ਬੱਕਰੀ ਲਿਆਓ ਜੀ ਸ਼ੇਰੀ ਠਾਲ ਕੇ ਦੇ ਨਾਲ ਦੀ।
ਉਹ ਜਿਹੜੀ ਬੈਠੀ ਆ।
ਹਾਂ, ਫੇਰ ਹੋਰ ਹੋਰ ਤਰ੍ਹਾਂ ਦੇ ਰੰਗ ਦਿਖਾਵਾਂਗੇ, ਕਿਉਂ ਅੱਡੋ ਅੱਡੀ ਰੰਗ ਦਿਖਾਵਾਂਗੇ ਆਪਾਂ, ਇੱਕ ਰੰਗ ਦੇ ਵਿੱਚ ਦੂਆ ਰੰਗ ਨਹੀਂ ਵਾੜਨਾ।
ਹੂੰ। ਆ ਦਵਾਈ ਰੱਖ ਦੋ ਪਰਾਂ।
ਫਲ ਬਾਬੂ,
ਬਾ ਦਿਖਾ ਦੇ, ਦਿਖਾ ਦੇ, ਦਿਖਾ ਦਿਖਾ, ਐਂ ਦਿਖਾ ਦੇ ਐਂ।
ਕੋਈ ਨਹੀਂ ਕੋਈ ਨੀ। ਚਲੋ ਕੋਈ ਨਹੀਂ, ਐਂ ਖੜੀ ਦਿਖਾ ਦੇ ਭਾਈ।
ਇਹ ਵੀ ਬੱਕਰੀ ਦੇਖੋ ਬਾਈ ਦੂਰੋਂ।
ਇਹ ਵੀ ਬੱਕਰੀ ਸੂਣ ਵਾਲੀ ਹੈ ਜੀ ਅੰਦਰ ਬਾਗੀ ਜਿਹੜੀ, ਇਹ ਲਊਗੀ ਮੇਰਾ ਖਿਆਲ ਮਹੀਨਾ ਕਾ, ਤਿਆਰ ਹੀ ਹੈ।
ਹੂੰ। ਮਹੀਨਾ ਕੁ ਲਊਗੀ। ਹੂੰ।
ਆ ਜਾਓ ਜੀ, ਆ ਜਾਓ, ਖੜੀ ਰਹਿਣ ਦਿਓ ਬੱਕਰੀ ਨੂੰ।
ਆ ਜਾ, ਆ ਜਾ ਬੱਬੂ, ਆ ਆ ਕਰ ਲੋ ਖੜੀ।
ਆ ਲਿਆਓ ਜੀ ਲਾਲ ਲੋਹੀ।
ਹੂੰ।
ਇਹ ਬੱਚਾ ਇਸੇ ਦਾ ਜੀ।
ਇਹ ਲਵੇ ਲਈ ਬੈਠੀ ਆ ਬੱਚਾ ਉਹਦਾ।
ਹਾਂ, ਆ
ਇਹ ਰਿਜ਼ਲਟ ਉਹ ਬੱਕਰੇ ਦਾ ਰਿਜ਼ਲਟ ਜਿਹੜਾ ਬੱਚਾ ਬੈਠਾ ਥੱਲੇ ਜੀ।
ਲਿਆਓ ਜੀ ਬੱਚਾ,
ਹਾਂ ਜੀ।
ਲੈ ਵੀ ਆ ਮਿੱਤਰੋ, ਉਹ ਬੱਕਰੇ ਦਾ ਰਿਜ਼ਲਟ ਹੈ।
ਲਿਆਓ ਜੀ, ਗੋਦੀ ਲੈ ਲਓ, ਗੋਦੀ ਲੈ ਲਓ।
ਗੋਦੀ ਲੈ ਲਓ। ਹਾਂ, ਬੱਕਰਾ ਦੇ ਬੱਚਾ ਦੇ।
ਆਹ ਦੇਖੋ ਜੀ, ਬੱਚਾ ਇਸ ਬੱਕਰੀ ਦਾ, ਇਹ ਬੱਚਾ ਹੈ ਜੀ।
ਪਾਠਾ ਕ ਬੱਕਰਾ ਹੀ ਇਹ? ਬੱਕਰਾ।
ਤੇ ਰਿਜ਼ਲਟ ਦੇਖੋ ਬੱਕਰੇ ਨੇ ਕਿਹਾ ਜਿਹਾ ਲਿਆਂਦਾ ਤੇ ਫੌਜੀ ਰੰਗ, ਇਹਨੂੰ ਅਸੀਂ ਦੇਸੀ ਭਾਸ਼ਾ 'ਚ ਬੋਲਦੇ ਹਾਂ ਜੀ ਫੌਜੀ ਰੰਗ।
ਬਹੁਤ ਸੋਹਣਾ ਯਾਰ। ਹੂੰ ਹੂੰ
ਇਹ ਫੌਜੀ ਰੰਗ ਹੈ ਜੀ, ਜਿਵੇਂ ਰੇਲ ਗੱਡੀ ਦਾ ਡੱਬਾ ਹੁੰਦਾ, ਉਸ ਰੰਗ 'ਚੋਂ ਅਸੀਂ ਗਿਣਦੇ ਹਾਂ ਇਸ ਨੂੰ।
ਠੀਕ ਹੈ ਜੀ।
ਤੇ ਉਸ ਬੱਕਰੇ ਦਾ ਰਿਜ਼ਲਟ ਹੈ, ਬੱਕਰੀ ਲੋਹੀ ਹੈ ਤੇ ਬੱਕਰਾ ਪੱਕਾ ਲੋਹਾ ਚੀਨਾ,
ਹੂੰ ਹੂੰ
ਤੇ ਹੋ ਵੀ ਗਿਆ ਇੱਕ ਮਹੀਨਾ ਸੂਈ ਨੂੰ ਮੇਰਾ ਖਿਆਲ ਹੈ।
ਹੂੰ
ਹੈਂ ਜੀ, ਸੂਈ ਤੁਹਾਡੇ ਲਈ, ਪਰ ਅਸੀਂ ਤਾਂ ਤੁਹਾਨੂੰ ਉਮਰਾਂ ਦੱਸਾਂਗੇ।
ਹੂੰ।
ਆਹ ਲਓ ਜੀ, ਬਹੁਤ ਚੰਗੀ ਕੁਆਲਿਟੀ ਦਾ ਬੱਚਾ ਹੈ ਜੀ।
ਹਾਂ, ਬੱਕਰੀ ਦਿਖਾ ਦੀ ਆਪਾਂ ਨੂੰ।
ਜੇ ਕਿਸੇ ਬਾਈ ਨੇ ਪਾਲਣ ਵਾਸਤੇ ਵੀ ਲੈਣਾ ਤਾਂ ਕੋਈ ਗੱਲ ਨਹੀਂ, ਬਾਈ ਸੇਲ ਕਰ ਦੂ।
ਹੂੰ
ਬੱਚਾ ਪੱਤੇ ਪੁੱਤੇ ਵੀ ਖਾਂਦਾ ਹੈ, ਤੂੜੀ ਦਾਣਾ ਸਭ ਕੁਝ ਖਾਂਦਾ, ਮਹੀਨੇ ਦਾ ਹੋ ਗਿਆ।
ਹੂੰ ਹੂੰ।
ਤੇ ਬਾਕੀ ਤੁਹਾਨੂੰ ਹੁਣ ਹੋਰ ਦਿਖਾਉਨੇ ਆ।
ਪਿਓ ਚੰਗਾ ਇਹਦਾ ਨਾ। ਆ ਬੱਕਰੀ ਦਿਖਾ ਦੇ ਰਾਜੂ ਨਾਲ ਨਾਲ।
ਪਿਓ ਚੰਗਾ ਜੀ। ਬੱਕਰੀ ਤਾਂ ਜੀ ਐਂ ਵੀ ਹੁਣ ਦੁਬਾਰਾ ਵੀ ਆਸ ਲੱਗ ਜੂਗੀ। 6 ਦੰਦ ਹੈ ਇਹ ਵੀ, ਸਾਰੀਆਂ ਇੱਕੋ ਹੀ ਚੀਜ਼ ਹੈ।
ਇਹ ਵੀ ਸਹੀ ਨੇ ਇਹ।
ਬੱਕਰੀ ਪੂਰੀ ਮੋਤੀਆਂ ਵਰਗੇ ਦੰਦ ਨੇ, ਜਵਾਨ ਹੈ ਪੂਰੀ, ਬੁੜੀ ਤਾਂ ਹੈ ਨਹੀਂ ਇਹ।
ਅੱਛਾ।
ਬਾਕੀ ਲੋਹੀ ਹੈ ਪੱਕੀ, ਚਿੱਟੀ ਅੱਖ ਦੀ ਹੈ, ਸਿੰਗੀ ਸੁੰਗੀ ਬਦਾਮੀ ਹੈ, ਚੰਗੀ ਹੈ, ਸੋਹਣੀ ਹੈ।
ਸਹੀ ਗੱਲ। ਲੈ ਵੀ ਆ ਜਾਓ ਬਾਈ, ਆਪਾਂ ਹੁਣ ਦੂਜੇ ਪਾਸੇ ਚੱਲੀਏ।
ਆਪਾਂ ਕੱਦ ਬੱਲੇ ਨਹੀਂ ਨਾ ਜਾਣਾ, ਆਪਾਂ ਨਸਲ ਦੇਖਣੀ ਹੈ।
ਦੂਜੇ ਪਾਸੇ ਚੱਲੀਏ ਆਪਾਂ ਹੁਣ।
ਹਾਂਜੀ ਹਾਂਜੀ, ਉਧਰ ਆਓ।
ਲੈ ਵੀ ਆ ਦੂਜੇ ਪਾਸੇ ਚੱਲਦੇ ਆ, ਬਣੇ ਰਹੋ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ।
ਲੈ ਵੀ ਆ ਜਾਓ ਵੀ, ਤੁਹਾਨੂੰ ਆਪਾਂ ਦਿਖਾਉਣਾ ਕਿ ਬਘੇਲਾ ਇਹ ਨਾਂ ਰੱਖਿਆ ਹੋਇਆ ਬਾਈ ਨੇ ਬੱਕਰੇ ਦਾ, ਜੈਡ ਬਲੈਕ ਹੈਗਾ ਬੱਕਰਾ, ਰੱਜ ਪੁੱਜ ਕੇ ਬੈਠਾ ਜਮਾਂ ਹਨਾ।
ਬਘੇਲਾ ਮਸਤੀ ਚ ਗਲਦਾਨ ਹੈ ਜੀ, ਮਸਤ ਹੋਇਆ ਬੈਠਾ
ਬੱਕਰਾ ਦੇਖ ਰਾਜੂ, ਦੱਸੋ ਬੱਕਰੇ।
ਹੈ ਹੀ ਬਘੇਲਾ। ਬੱਕਰੇ ਜਾਨ ਜੂਨ ਬਹੁਤ ਹੈ ਭਾਈ।
ਬਘਿਆੜ ਵਰਗਾ ਪਿਆ।
ਹਾਂ, ਨਕੌੜਾ ਵੀ ਬਹੁਤ ਹੈ ਬੱਕਰੇ ਦਾ। ਕੈ ਦੰਦ ਹੋ ਗਿਆ ਸਰਦਾਰ ਜੀ? 8 ਦੰਦ, ਪੂਰਾ ਜਵਾਨ।
8 8 ਦੰਦ ਆ ਬਈ।
ਝਾਲਰ ਝੁੱਲਰ ਬਹੁਤ ਹੈ ਬੱਕਰੇ ਦੀ, ਹੈਂ,
ਝਾਲਰ ਬਹੁਤ ਆ ਬੱਕਰੇ ਦੇ। ਹਾਂ ਠੀਕ ਆ।
ਤੇ ਬਹੁਤ ਲੰਬੇਟ ਹੈ ਬੱਕਰੇ ਦਾ, ਬਹੁਤ ਕੁੜਤਾ, ਬਹੁਤ ਕੱਪੜਾ ਇਹਦੇ ਤੇ, ਤੇ ਝਾਲਰ ਬਹੁਤ ਹੈ ਬੱਕਰੇ ਦੀ।
ਹੂੰ
ਜਿਹਨੇ ਬੱਚੇ ਲੈਣੇ ਨੇ, ਕੁਆਲਿਟੀ ਦਾ ਬੱਕਰਾ।
ਹੂੰ ਹੂੰ
ਅੱਜ ਊਂ ਤਾਂ ਆਪਾਂ ਬਰੀਡਾਂ ਕਨੀ ਬਾਗੇ, ਪਹਿਲੇ ਜ਼ਮਾਨੇ 'ਚ ਅਸੀਂ ਰੰਗ ਕਾਲਾ ਪੱਕਾ ਲੋਹਾ ਜਹੀ ਤਨੂਰੇ ਬੱਕਰੀ ਉਹ ਬੈਠੇ ਦਿਖਾਵਾਂਗੇ ਲਾਸਟ 'ਚ।
ਹੂੰ ਠੀਕ ਆ। ਹੂੰ
ਤੇ ਕੋਈ ਅੰਦਾਜ਼ਾ ਨਹੀਂ ਇਹਦਾ, ਹਿਸਾਬ 'ਚ ਪੂਰਾ ਬਹੁਤ ਵਧੀਆ
ਹੂੰ
ਤੇ ਕੁਆਲਿਟੀ ਵਧੀਆ ਬਾਈ ਦੀ ਬਘੇਲੇ ਦੀ।
ਠੀਕ ਆ।
ਕਿੰਨੇ ਟਾਈਮ ਦਾ ਹੋ ਗਿਆ ਜੀ ਇਹ? 2.5 2 ਸਾਲ ਦਾ ਹੋ ਗਿਆ।
ਤਾਂ ਹਾਂ, 2.25 ਸਾਲ ਦਾ ਜੀ।
ਇਹਦਾ ਰਿਜ਼ਲਟ ਆਇਆ ਕੋਈ?
ਆਇਆ ਜੀ।
ਅੱਛਾ, ਇਹ ਵੀ ਸੇਲ ਵਾਸਤੇ ਹੈ?
ਸੇਲ ਦੇਖ ਲਾਂਗੇ, ਜੇ ਲੋੜ ਲੱਗਿਆ ਤਾਂ ਕਰ ਦਾਂਗੇ ਜੀ, ਜੇ ਕੋਈ ਚੰਗਾ ਮੁੱਲ ਦਿੰਦਾ ਹੋਇਆ ਤਾਂ।
ਹਾਂ, ਨਹੀਂ ਖੜੀ ਹੈ। ਹਾਂ, ਚੰਗਾ ਮੁੱਲ, ਕੋਈ ਗੱਲ ਨਹੀਂ, ਫੋਨ 'ਚ ਆਪਾਂ ਦੱਸਾਂਗੇ। ਆਓ ਜੀ, ਬੱਕਰੀਆਂ ਦਿਖਾਓ।
ਲੈ ਵੀ ਆ ਜਾਓ, ਲੈ ਵੀ ਆ ਜਾਓ ਬਾਈ। ਆਹ ਕਰ ਲਾ ਰਾਜੂ, ਖੜੀਆਂ ਦੋ ਬੱਕਰੀਆਂ,
ਪਹਿਲਾਂ ਡੱਬੀ ਦਿਖਾਈਏ ਜੀ ਸੂਣ ਵਾਲੀ।
ਕੰਨ ਕੱਟੇ ਪਏ ਨੇ ਬੱਕਰੀ ਦੇ।
ਇਹ ਕੋਈ ਗੱਲ ਨਹੀਂ, ਪਹਿਲਾਂ ਅਸੀਂ ਕੱਟੇ ਹੀ ਕਰਦੇ।
ਕਿਉਂ ਕੱਟਦੇ ਹੁੰਦੇ ਨੇ ਰਾਜੂ ਕੰਨ ਬਈ?
ਉਹ ਵੀ ਤੈਨੂੰ ਹਕੀਕਤ ਦੱਸੂ ਮੈਂ ਕਿ ਉਹ ਗੱਲਾਂ ਸਾਡੇ ਅੰਦਰ ਪਈਆਂ ਨੇ, ਕਾਹਤੋਂ ਕੱਟਦੇ ਤੇ।
ਹਾਂ, ਜਿਵੇਂ ਅੱਗੇ ਕਰੋ ਬਾਈ ਜੀ। ਹੂੰ
ਹੁਣ ਲੋਕ ਨੇ ਕੰਨਾਂ ਦੇ ਸ਼ੌਕੀਨ, ਪਹਿਲਾਂ ਲੋਕ ਤੇ
ਹੂੰ ਹੂੰ ਹੂੰ
ਡੰਡੀਆਂ ਤੇ ਕਾਂਟਿਆਂ ਦੇ ਸ਼ੌਕੀਨ, ਜਨਾਨੀਆਂ ਸੱਗੀ ਫੁੱਲਾਂ ਦੀਆਂ ਸ਼ੌਕੀਨ ਹੁੰਦੀਆਂ ਤੇ ਐਡੇ ਐਡੇ ਸੱਗੀ ਫੁੱਲ ਹੁੰਦੇ ਸਾਡੀਆਂ ਬੁੜੀਆਂ ਦੇ, ਗੁੱਸਾ ਨਾ ਕਰਿਓ, ਹੁੰਦੇ ਤੇ।
ਹੂੰ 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 ਹੂੰ
ਹੁਣ ਕੌਣ ਸਿਉਨਾ ਪਾਉਂਦੀ ਐ?
ਹਾਂ, ਹੁੰਦੇ ਜੀ।
ਸਹੀ ਗੱਲ।
ਐਡੇ ਐਡੇ ਜਨਾਨੀਆਂ ਦੇ ਸੱਗੀ ਫੁੱਲ ਇੱਥੇ ਲੱਗੇ ਹੋਏ ਲਾਟੂ ਜੇ। ਤੇ ਉਹ ਗੱਲਾਂ ਜੋ ਮੇਰੇ ਗੱਲ ਮੈਨੂੰ ਕਹਿਣੀ ਪੈ ਜਾਂਦੀ ਐ।
ਇੱਧਰ। ਹੂੰ
ਇਹ ਕੰਨ ਨੇ ਜਿਹੜੇ, ਕੰਨਾਂ ਦਾ ਤਾਂ ਹੁਣ ਉਹੀ ਉਹ ਲੋਕਾਂ ਨੇ ਰਿਵਾਜ ਛੇੜਤਾ।
ਹੂੰ
ਜ਼ਿਆਦਾ ਸਾਡੀਆਂ ਬੱਕਰੀਆਂ 20-20 ਸੂੰਦੀਆਂ ਤੀਆਂ ਬਾਹਰੇ, ਕਹਿੰਦੇ ਚਾਰ ਬੱਕਰੀਆਂ ਸੂਪੀਆਂ ਮੇਮਣੇ ਚੱਕ ਕੇ ਲੈ ਜਾਣੇ ਪੈਣਗੇ ਹੱਥ ਨੂੰ, ਝਲੂੰਗਾ ਬੰਨ੍ਹਣਾ ਦੇ ਖੇਸੀ ਦਾ ਭਰ ਲੈਂਦੇ, ਦੋ ਕੁ ਇੱਧਰ ਨੂੰ ਲਟਕਾਉਂਦੇ, ਦੋ ਕੁ ਇੱਧਰ ਨੂੰ।
ਹੂੰ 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 ਹੂੰ
ਫਿਰ ਅਸੀਂ ਸੋਚਦੇ ਬੜੇ ਬੜੇ ਕੰਨ ਨੇ।
ਹੂੰ
ਉਹ ਸਾਡਾ ਬੁੜਾ ਕਿਹਾ ਕਰਦਾ, ਕਹਿੰਦਾ ਐਂ ਕਰੋ ਚਾਕੂ ਲਿਆਓ ਜਾਂ ਬਲੇਡ ਲਿਆਓ, ਉਹਨਾਂ ਦੇ ਕੰਨ ਵੱਢੀਏ। ਮੈਂ ਕਾਹਤੋਂ ਵੱਢਦਾ ਕੰਨ, ਲਹੂ ਨਿਕਲੂ ਵਿਚਾਰਿਆਂ ਦੇ।
ਹੂੰ ਹੂੰ ਹੂੰ
ਉਹ ਕਹਿੰਦਾ ਮੂਰਖਾ, ਝਾੜਾਂ ਦੇ ਤਾਂ ਅੱਗੇ ਬਹੁਤ ਨੇ ਟਿੱਬਿਆਂ 'ਚ, ਝਾੜਾਂ 'ਚ ਇਹਨਾਂ ਦੇ ਕੰਨ ਫਟਿਆ ਕਰਨਗੇ।
ਹੂੰ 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 ਤਾਂ ਵੜਦੇ ਨੇ।
ਮੈਂ ਕਿਹਾ ਗੱਲ ਤਾਂ ਠੀਕ ਹੈ ਓਏ, ਲਿਆਓ ਚਾਕੂ ਕੰਨ ਵੱਢੀਏ। ਫਿਰ ਅਸੀਂ ਖਰਸ ਦੇ ਕੇ ਕੰਨ ਵੱਢ ਦਿੰਦੇ।
ਹੂੰ
ਇਹਨਾਂ ਨੂੰ ਕਿਹਾ ਕਰਦੇ ਅਸੀਂ ਬੁੱਚੀਆਂ ਬੱਕਰੀਆਂ।
ਬੁੱਚੀਆਂ।
ਹਾਂ, ਇੱਕ ਗੱਲ ਦਾ ਹੋਰ ਨਤੀਜਾ ਹੈ,
ਹੂੰ ਹੂੰ
ਹੁਣ ਲੋਕ ਅੱਡੋ ਅੱਡੀ ਸ਼ਕੀਨੀ ਕਰਦੇ ਨੇ, ਡਾਕਟਰੀ ਇਲਾਜ ਹੋ ਗਏ। ਜਿਹੜੀ ਬੱਕਰੀ ਦੇ ਕੰਨ ਕੱਟੇ ਜਾਂਦੇ ਤੇ ਉਹਨੂੰ ਬਿਮਾਰੀ ਨਹੀਂ ਪੈਂਦੀ ਤੀ।
ਹੂੰ। ਅੱਛਾ।
ਹਾਂਜੀ, ਪੱਕੀ ਗੱਲ ਹੈ,
ਹੂੰ, ਕਿਉਂ ਬਈ, ਕਾਹਤੋਂ?
ਨਹੀਂ ਪੈਂਦੀ ਤੀ।
ਹੂੰ
ਤੂੰ ਕੰਨ ਕੱਟ ਕੇ ਰੱਖ ਇਹਨਾਂ ਨੇ ਬੱਕਰੀਆਂ ਦੇ, ਜਾਂ ਬਿਮਾਰੀ ਨਾ ਬੱਕਰੀ ਨੂੰ ਪਵੇ, ਹਵਾ ਨਿਕਲਦੀ ਰਹਿੰਦੀ ਐ।
ਹੂੰ। ਠੀਕ, ਹਵਾ ਨਿਕਲਦੀ ਰਹਿੰਦੀ ਆ। ਠੀਕ ਆ।
ਸਮਝ ਗਿਆ ਤੂੰ?
ਹਾਂ। ਹੂੰ
ਵੀ ਜਿਨ੍ਹਾਂ ਦੇ ਕੰਨ ਨਹੀਂ ਕੱਟੇ ਹੋਏ ਉਹਨਾਂ ਦੀ ਹਵਾ ਨਹੀਂ ਨਿਕਲਦੀ।
ਹੂੰ ਹੂੰ
ਕਿਸੇ ਨੂੰ ਬੁੱਲਾ ਪੈ ਗਿਆ, ਕਿਸੇ ਨੂੰ ਧੁਣਕਵਾ ਹੋ ਗਈ, ਕੋਈ ਇੰਗੀ ਤੁਰਦੀ ਆ, ਕੋਈ ਵਿੰਗੀ ਤੁਰਦੀ ਆ, ਕੋਈ ਐ ਹੋ ਜਾਂਦੀ ਐ, ਉਹ ਐ ਹੋ ਜਾਂਦੀਆਂ ਨੇ, ਬੁੱਲਾ ਫੇਟੀ ਪੈ ਜਾਂਦੀ ਐ।
ਹੂੰ ਹੂੰ। ਠੀਕ ਆ।
ਤੇ ਬੱਕਰੀ ਆ ਇਹ ਕੰਗਣ ਵਰਗੀ, ਮੈਨੂੰ ਲੱਗਦੀ ਐ ਵੀ ਆਈ ਵੀ ਇਹ ਮਹਿੰਗੀ ਹੋਊਗੀ ਬਾਈ ਦੀ ਬੱਕਰੀ, ਵਧੀਆ ਇਹ
ਹੂੰ।
ਦੁੱਧ ਦੱਧ ਨੂੰ ਬਹੁਤ ਚੰਗੀ ਜੀ।
ਨਿੱਕੇ ਕੱਦ ਦੀ ਹੈ। ਦੁੱਧ ਨੂੰ ਬਾਈ ਥਣ ਦਿਖਾ, ਥਣ ਥੱਲੇ ਬਾਈ।
ਬਾਈ ਦਿਖਦੀ ਐ। ਔਰ ਨਸਲ ਹੈ ਇਹ,
ਲੇਵਾ ਇਹਦਾ ਜਮਾ ਥੱਲੇ ਲੱਗਣ ਲੱਗ ਜਾਂਦਾ ਬਾਈ।
ਅੱਛਾ ਜੀ।
ਹਾਂ, ਲਾ ਲੈਣੇ ਨੇ, ਥੱਲੇ
ਹੂੰ।
ਨਸਲ ਇਹ
ਲੱਗਣ ਲੱਗ ਜੂ ਲੇਵਾ ਇਹਦਾ।
ਆ ਲੈ।
ਪੁਰਾਣੀਆਂ ਨਾਭੀ ਡੱਬੀਆਂ ਬੱਕਰੀਆਂ ਚੋਂ ਹੈ, ਪੁਰਾਣੀ ਨਾਭੀ ਡੱਬੀ ਬੱਕਰੀ।
ਠੀਕ ਆ। 30 ਕੁ ਇੰਚ ਦੀ ਬੱਕਰੀ ਹੋਊ ਮਸਾਂ। ਹੂੰ ਹੂੰ।
ਚਾਹੇ ਕੁਛ ਹੈ, ਗਰਦਨ ਤਾਂ ਦੇਖ ਖਸਮਾ ਕਿੰਨੀ ਲੰਬੀ ਐ।
ਗਰਦਨ ਬਹੁਤ ਵੱਡੀ ਹੈ। ਹੂੰ।
30 ਇੰਚ ਨੂੰ ਕੀ ਕਰੇਗਾ, ਇਹਦੇ ਥੱਲਾ ਦੇਖ,
ਇਹ ਕੰਨ ਬਹੁਤ ਵੱਡੇ ਹੋਣਗੇ ਰਾਜੂ ਉਹਦੇ, ਮੈਨੂੰ ਲੱਗਦਾ।
ਇਹ ਤਾਂ ਐਡੇ ਐਡੇ ਹੋਣਗੇ, ਉੱਚੀ ਤਾਂ ਹੀ ਕਰੀ ਅਗਲੇ ਨੇ।
ਹਾਂ, ਤਾਂ ਹੀ ਕੱਟੇ ਹੋਏ ਨੇ ਬਾਈ ਕੰਨ।
ਇਹ ਲਿਓਟੀ ਵੀ ਪੂਰੀ ਐ, ਲੇਵਾ ਵੀ ਪੂਰਾ ਬੱਕਰੀ ਦਾ। ਦੇਖੋ ਐਂ ਦੀ, ਦੇਖੋ ਮਹਾਰਾਜ ਐਂ ਦੀ ਪਿੱਛੋਂ ਦੀ, ਪਿੱਛੋਂ ਦੀ ਮਹਾਰਾਜ ਦੇਖ, ਹਜੇ ਤਾਂ ਸੂਣੇ ਨੇ 25 ਦਿਨ ਪਏ ਹੋਣੇ,
ਹੂੰ। ਪਿੱਛੋਂ ਪਿੱਛੋਂ ਦਿਖਾ, ਪਿੱਛੋਂ ਦੀ। ਹੂੰ ਹੂੰ
ਹਾਂ ਜੀ, ਮਹੀਨੇ ਮੰਨ ਕੇ ਚੱਲੋ ਬਸ।
25 ਦਿਨਾਂ ਤਾਂ ਇੱਥੇ ਬਣ ਜੂਗੀ ਇਹ ਜੇ ਪੂਰੀ
ਹੂੰ।
ਜਮਾ ਥੱਲੇ ਥੱਲੇ ਲੱਗਣ ਲੱਗੇ ਹਾਂ ਇਹ।
ਸੇਵਾ।
ਅੱਛਾ ਜੀ।
ਦੋ ਦੋ ਉਂਗਲਾਂ ਉੱਤੇ ਰਹੇ ਨੇ।
ਮੇਮਣੇ ਤਾਂ ਦੋ ਦੇਊ ਜੀ ਇਹ,
ਹਾਂ, ਦੋ ਜੀ।
ਹੂੰ।
ਦੋ ਮੇਮਣੇ ਦੇਊਗੀ ਜੀ। ਨਾਭੀ ਡੱਬੀ ਬੱਕਰੀ ਆ, ਦੇਖੋ ਬੁੱਚੀ ਬੱਕਰੀ ਆ, ਜੋ ਕਿ ਪਹਿਲੇ ਸਾਡੇ
ਪੱਕੀ ਹੈ।
ਪਿਛਲੀ ਵਾਰ ਤਿੰਨ ਦਿੱਤੇ ਸੀ ਇਹਨੇ ਜੀ।
ਬੁੜੇ ਕੰਨ ਵੱਢਿਆ ਕਰਦੇ ਬੱਕਰੀਆਂ ਦੇ।
ਅੱਛਾ ਜੀ।
ਇਹ ਪਹਿਲੀਆਂ ਨਸਲਾਂ ਦੀ ਬੱਕਰੀ ਆ, ਪੁਰਾਣੀ
ਤਿੰਨੇ ਹੀ ਪਾਲੇ ਬਾਈ ਇਹਨੇ ਬੱਚੇ।
ਠੀਕ ਹੈ।
ਬਰੀਡ ਦੀ ਬੱਕਰੀ ਆ। ਆਪਾਂ ਕੰਨਾਂ ਕਦੇ ਕੰਨੀ ਕਦੇ ਨਾ ਜਾਓ, ਕੱਦ ਕੰਨੀ ਕਦੇ ਨਾ ਜਾਓ, ਕੱਦ ਨੂੰ ਕਿਹੜਾ ਜੁੱਲੇ ਲੱਦਣੇ ਨੇ।
ਹੂੰ
ਤੇ ਆਪਾਂ ਨਸਲ ਦੇਖੋ ਤੇ ਬੱਕਰੀ ਦਾ ਸਾਰਾ ਪਿੰਡਾ ਦੇਖੋ ਤੇ ਹੱਡੀ ਦੇਖੋ ਮੋਟੀ ਹੈ, ਥਣ ਚੱਡਾ ਦੇਖੋ, ਥਣ ਦੇਖੋ।
ਹੂੰ ਹੂੰ। ਠੀਕ ਹੈ।
ਨਸਲ ਦੇ ਪਸ਼ੂਆਂ ਦੇ ਬੱਚੇ ਪਾਲੋ ਤੇ ਲਾਭ ਉਠਾਓ।
ਹੂੰ। ਲੈ ਵੀ ਆਜੋ, ਹੋਰ ਦਿਖਾਈਏ ਨਾਲ ਨਾਲ ਤੁਹਾਨੂੰ।
ਲਿਆਓ ਜੀ।
ਦੱਸ ਰਾਜੂ ਇਹਦੇ ਬਾਰੇ।
ਹਾਂਜੀ ਆ ਜਾਓ।
ਇਹ ਰੰਗ ਕਿਹੜਾ ਆ ਗਿਆ ਬਈ?
ਇਹ ਰੰਗ ਜੀ ਆਪਾਂ ਨਾ ਹੀ ਫੜੀਏ, ਖੜੀ ਰਹਿਣ ਦੇ, ਬਿਸਕੁਟੀ ਰੰਗ ਹੈ।
ਹਾਂ, ਬਿਸਕੁਟੀ। ਲੈ ਵੀ ਦਿਖਾ ਦੇ।
ਹਾਂਜੀ, ਬਿਸਕੁਟੀ ਰੰਗ ਹੈ ਇਹ,
ਹਾਂ, ਰੰਗ ਸੋਹਣਾ ਹਨਾ।
ਰੰਗ ਬਿਸਕੁਟੀ ਰੰਗ ਹੈ ਜੀ, ਇਹ ਪੂਰਾ ਬਿਸਕੁਟੀ ਰੰਗ ਹੈ।
ਹੂੰ। ਹਾਂ। ਠੀਕ,
ਤੇ ਹਲੇ ਮਾੜੀਆਂ ਮੋਟੀਆਂ ਧਾਰਾਂ ਵੀ ਦਿੰਦੀ ਹੂ ਇਹ, ਹੈ ਵੀ ਗੱਭਣ।
ਠੀਕ ਹੈ ਜੀ।
ਕਈ ਮਹੀਨੇ ਦੀ ਗੱਭਣ ਹੈ ਜੀ? 2 ਮਹੀਨੇ ਦੀ ਹੋਊ ਆਰਾਮ ਨਾਲ ਜੀ।
ਆਰਾਮ ਨਾਲ ਜੀ।
ਤੇ ਪੱਕੀ ਲੋਹੀ ਬਈ?
ਇਹ ਹੈ ਜੀ ਪੱਕੀ ਲੋਹੀ।
ਹੂੰ।
ਤੋਰੋ ਮਾੜੀ ਜੀ ਗਾਹਾਂ, ਮੂਹਰੇ ਹੋ ਕੇ ਬੱਬੂ ਵੀਡੀਓ ਬਣਾ ਦੀ, ਛਾਤੀ ਕਿੰਨੀ ਖੁੱਲੀ ਹੈ
ਬੱਕਰੀ ਸੋਹਣੀ ਹੈ ਵੀ ਹਨਾ। ਮੂਹਰੋਂ ਦੀ ਦਿਖਾ ਬੱਬੂ ਸਮਾਰ ਕੇ ਘੁੰਮ ਕੇ।
ਬੱਕਰੀ ਨੂੰ। ਮੈਂ ਤੋਰੂੰ ਗੈਲੋਂ ਮੂਹਰੋਂ ਹੋ ਉੱਥੇ ਵਗ ਜਾ ਕੈਮਰਾ ਲੈ ਕੇ ਪਿੱਛੇ ਤੋਰੀ ਬਈ ਤਰਸੇਮ।
ਲੈ ਲੈ ਵੀ।
ਛੱਡ ਦੇ ਕੰਨ, ਛੱਡ ਦੇ ਥੱਲੇ ਮਰ ਜਾ, ਹਟ ਪਰਾਂ ਨੂੰ ਮੋੜੋ ਜੀ ਸਿੱਧੀ ਕਰਕੇ।
ਲਓ ਜੀ, ਮਾਰੋ ਨਿਗਾਹ।
ਆਪਣੀਆਂ ਬੱਕਰੀਆਂ ਵਰਗੀ ਬੱਕਰੀ ਆ ਰਾਜੂ, ਆਪਣੀ ਬੱਕਰੀਆਂ ਵਰਗੀ ਬੱਕਰੀ ਆ।
ਇਹ ਮੇਰੀਆਂ ਬੱਕਰੀਆਂ ਨਾਲ ਦੀ ਹੈ ਮੇਰੇ ਲਵੇ, ਆਹੀ ਚੀਜ਼ਾਂ ਨੇ, ਇਦੋਂ ਵੀ ਚੰਗੀਆਂ ਵਿੱਚ ਮਿਲਣਗੀਆਂ ਤੈਨੂੰ।
ਹਾਂ, ਆਹੀ ਰੰਗ ਰੱਖ।
ਬਹੁਤ ਸਿਰਾ ਪੱਠ ਹੈ। ਪੱਠ ਦੂਏ ਸੂਝ ਇਹ,
ਬਹੁਤ ਸੋਹਣੀ ਆ।
ਇਹ ਦੂਜੇ
ਦੂਜੇ ਸੂਏ ਸੂਈ।
ਇਹਦੇ ਤਾਂ ਰਹਿ ਗਏ 20 ਦਿਨ ਸਾਰੀ।
ਬਾਹਾਂ ਇਕੱਠੀਆਂ ਹੀ ਰਲੀਆਂ ਸੀ ਸਾਰੀਆਂ।
ਬਾਕੀ ਥਣ ਚੱਡਾ ਬਹੁਤ ਸੋਹਣਾ, ਪਿੱਠਾ ਪੁੱਠਾ ਬੱਕਰੀ ਦਾ ਵਧੀਆ, ਤੇ ਬੱਚੇ ਦੋ ਦੇਊਗੀ।
ਹੂੰ ਹੂੰ
ਕਿਉਂ ਦੋ ਦਾ ਬਜਾਏ ਸਾਨੂੰ ਪਤਾ ਲੱਗ ਜਾਂਦਾ ਵੀ ਢਿੱਡ ਦੱਸਦਾ ਇਹਦਾ।
ਹੂੰ
ਤੇ ਇੱਕ ਦੋ ਵਾਲੀ ਦਾ ਤਹਾਂ ਤੋਂ ਨਾ ਰੀੜ੍ਹ ਦੀ ਹੱਡੀ ਥੱਲੇ ਨੂੰ ਦਬੂਗੀ, ਢਿੱਡ ਕੰਨੀ ਨੂੰ ਕੁੱਬ ਪੈ ਜਾਂਦਾ।
ਹੂੰ ਕੁੱਬ ਪੈ ਜਾਂਦਾ।
ਬਾਕੀ ਛਾਤੀ ਬਹੁਤ ਖੁੱਲੀ ਹੈ ਬੱਕਰੀ ਦੀ।
ਹੂੰ ਹੂੰ
ਬਈ ਬੱਬੂ ਉਰੇ ਲਿਆ ਕੈਮਰਾ। ਅੱਖ ਲਾਲ ਹੈ ਅਜਮੇਰ ਦੀ ਬੱਕਰੀ ਜੋ, ਜਿਵੇਂ ਅਜਮੇਰੀ ਬੱਕਰੀਆਂ ਦੀ ਲਾਲ ਹੁੰਦੀ ਹੈ, ਗੂਜਰੀ ਬੱਕਰੀਆਂ ਦੀ ਨਸਲ ਚੋਂ ਪੱਕੀ ਰੱਤੀ ਲੋਹੀ।
ਹੂੰ ਠੀਕ ਆ।
ਰੱਤੀ ਲੋਹੀ ਦਾ ਮਤਲਬ ਇਹ ਹੈ ਤੇਲੂਆ ਰੰਗ।
ਤੇਲੂਆ ਰੰਗ।
ਰੱਤੀ ਲੋਹੀ ਤੇਲੂਆ ਰੰਗ ਹੈ, ਜਿਵੇਂ ਸਰੋਂ ਦਾ ਤੇਲ ਹੁੰਦਾ ਆਪਣਾ, ਉਹ ਚੀਜ਼ ਹੈ ਪੱਕੀ ਲੋਹੀ।
ਹੂੰ ਹੂੰ ਠੀਕ ਆ।
ਅਸੀਂ ਕੰਨਾਂ ਕੰਨੀ ਨਹੀਂ ਜਾਂਦੇ, ਅੱਖਾਂ ਕੰਨੀ ਕਦੇ ਨਹੀਂ ਜਾਂਦੇ, ਦੁੱਧ ਵਾਲੀ ਨਸਲ ਹੈ।
ਹੂੰ
ਚਾਹੇ ਮੇਰੀ ਗੱਲ ਨੂੰ ਲੋਕ ਝੂਠ ਮੰਨਣ ਚਾਹੇ ਸੱਚ, ਪਰ ਇਹਨਾਂ ਨੂੰ ਤਾਂ ਬਾਬਾ ਨਾਨਕ ਨਹੀਂ ਉਹ ਬਖਸ਼ਿਆ, ਸਾਨੂੰ ਤਾਂ ਕੌਣ ਬਖਸ਼ੂ ਭਾਈ। ਜੇ ਅਸੀਂ ਕਿੰਨੀਆਂ ਗੱਲਾਂ ਸੱਚੀਆਂ ਕਹੀ ਜਾਈਏ, ਕਹਿਣਗੇ ਰਾਜੂ ਭਕਾਈ ਕੁੱਟਦਾ।
ਚਲ। ਹੂੰ ਲੈ ਵੀ ਇੱਕ ਆਹ ਆ ਗਈ ਬੱਕਰੀ, ਆਪਾਂ ਇੱਕ ਹੋਰ ਦਿਖਾ ਤੁਹਾਨੂੰ।
ਹਾਂਜੀ, ਤੇ ਥਣ ਚੱਡਾ ਬੱਬੂ ਬਹੁਤ ਸੋਹਣਾ ਪੱਠ ਦਾ,
ਹੂੰ
ਇਹਨੂੰ ਵੀ ਲਿਆਓ ਜੀ।
ਤੇ ਆ ਨਾਗਰੀ।
ਨਾਗਰੀ ਭੂਰੀ ਜੀ,
ਹੂੰ
ਨਾਗਰੀ ਭੂਰੀ ਬੱਕਰੀ ਹੈ ਜੀ।
ਹੂੰ
ਤੇ ਬਾਈ ਦੇ ਫਾਰਮ ਤੇ ਪਹੁੰਚੇ ਅੱਜ, ਨਹੀਂ ਹੁਣ ਨੂੰ ਤਾਂ ਇਹ ਰੰਗਲੇ ਮਹਿਲਾਂ 'ਚ ਹੁੰਦੀਆਂ, ਚਰਦੀਆਂ ਜੰਗਲਾਂ 'ਚ, ਤਾਂ ਥੋੜ੍ਹੀਆਂ ਜਿਹੀਆਂ ਟਾਈਮ ਬੇਟਾਈਮ ਹੋ ਗਿਆ, ਭੁੱਖੀਆਂ ਨੇ ਹਲੇ।
ਬੱਕਰੀਆਂ ਪਸੰਦ ਨੇ ਬਾਈ ਦੀਆਂ ਨਾ।
ਬੱਕਰੀਆਂ ਪਸੰਦ ਨੇ ਤਾਂ ਕਰਕੇ ਵੀਡੀਓ ਬਣਾਉਣ ਦੇ ਬਾਰੇ ਨੇ ਬਾਈ ਨੇ ਅੱਜ ਘਰੇ ਰੋਕ ਲਈਆਂ, ਨਹੀਂ ਹੁਣ ਨੂੰ ਤਾਂ ਇਹ ਚਰਦੀਆਂ।
ਹੂੰ ਸਹੀ ਗੱਲ ਆ।
ਤੇ ਬਹੁਤ ਸੋਹਣੀ ਬੱਕਰੀ ਹੈ ਜੀ, ਇਹ ਵੀ ਪੇਟੋਂ ਗੱਭਣ ਹੈ ਤੇ ਚੰਗੀ ਨਸਲ ਦੀ ਹੈ, ਨਾਗਰੀ ਭੂਰੀ।
ਹੂੰ ਠੀਕ ਆ।
ਹਾਂਜੀ, ਤੇ ਹੁਣ ਆ ਜਾਓ ਤੁਸੀਂ ਆਪਣਾ, ਇਹਨਾਂ ਦੇ ਕੋਈ ਬੱਚੇ ਬੁੱਚੇ ਪਹਿਲੀ ਸਾਈਡ ਹੈਗੇ ਜੀ?
ਹਾਂ ਜੀ ਹਾਂ।
ਚਲੋ ਉਧਰ ਚਲੋ।
ਲੈ ਵੀ ਆਜੋ, ਬੱਚੇ ਦਿਖਾਉਣਾ ਤੁਹਾਨੂੰ।
ਹਾਂਜੀ
ਲੈ ਵੀ ਮਿੱਤਰੋ, ਹੁਣ ਆਪਾਂ ਆ ਗਏ ਬਈ ਬੱਚੇ ਵਾਲੇ ਪੋਰਸ਼ਨ ਦੇ ਵਿੱਚ ਨਾ ਦਿਖਾਉਣ ਅੱਗੇ। ਕਿੰਨੇ ਬੱਚੇ ਕਿੰਨੇ ਆ ਬਈ ਆਪਣੇ ਕੋਲੇ ਜੀ?
ਹਾਂਜੀ ਹਾਂਜੀ,
ਇੱਕ ਤਾਂ ਬਾਈ ਸੇਲ ਹੋ ਗਿਆ।
ਅੱਛਾ ਜੀ।
ਹਾਂ, ਛੋਟਿਆਂ ਜਮਾਂ ਛੋਟਿਆਂ ਚੋਂ।
ਹੁਣ ਆ ਰਹਿ ਗਏ 8-10 ਹੈਗੇ ਨੇ ਨਾ ਹੁਣ ਜੀ।
ਹਾਂ, ਕੁਛ ਉਹ ਅੱਡ ਸੇਲ ਹੋ ਗਏ।
ਇਹ ਵੀ ਮੈਨੂੰ ਲੱਗਦਾ ਬੜੇ ਬੋਕ ਦਾ ਰਿਜ਼ਲਟ ਹੋਣਾ।
ਇਹ ਵੀ ਵੱਡੇ ਦਾ ਜੀ, ਉਹ ਕਾਲਾ, ਉਹ
ਅੱਛਾ ਜੀ।
ਉਹ ਕਾਲੇ ਦਾ
ਕਾਲੇ ਦਾ ਗਾ।
ਉਹ ਕਾਲੇ ਦਾ ਜੀ।
22 ਦਿਨਾਂ ਦੀ ਮੇਮਣੀ ਆ, ਦੇਖੋ ਜੀ ਮੱਛ ਜਿਉਂ ਪਲੀ ਪਈ ਹੈ, ਦੁੱਧ ਵਾਲੀ ਬੱਕਰੀ ਦੀ ਹੈ।
ਸਹੀ ਗੱਲ, ਬਹੁਤ ਸੋਹਣੀ ਕੁਆਲਿਟੀ ਆ ਬੱਚਿਆਂ ਦੀ। ਲੈ ਵੀ ਸਾਰੇ ਬੱਚਿਆਂ ਦੇ ਉੱਤੇ ਨਿਗਾਹ ਮਾਰਦੇ ਬੱਬੂ ਸਮਾਰ ਕੇ ਹਨਾ।
ਦੇਖੋ ਪੱਠ ਕਾਲੀ ਹੈ, ਕਿ ਇਹਦਾ ਤਾਂ ਨਹੀਂ ਜੀ ਬੱਚਾ ਇਹ?
ਹੂੰ
ਦੇਖ ਪੱਠ ਕਾਲੀ ਹੈ ਤੇ ਰਿਜ਼ਲਟ ਆਪਦਾ ਬੋਕ ਆਪਦੇ ਤੇ ਲੈ ਗਿਆ, ਰਿਜ਼ਲਟ ਆਪਦੇ ਤੇ ਲੈ ਗਿਆ।
ਬੋਕ ਆਪਦੇ ਤੇ ਲੈ ਗਿਆ ਰਿਜ਼ਲਟ ਜੀ। ਬੱਚਾ ਸੋਹਣਾ ਆਇਆ ਨਾ।
ਬੱਚਾ ਬੜਾ ਸੋਹਣਾ ਕੱਢਿਆ ਬੋਕ ਨੇ।
ਹੂੰ ਦੋ ਰੰਗ ਜੇ ਕੱਢਤੇ, ਤਿੰਨ ਰੰਗ।
ਹਾਂ, ਤਿੰਨ ਰੰਗ, ਚਾਰ ਡੱਬੇ ਸਣੇ ਚਾਰ ਰੰਗ, ਨਸਵਾਰ ਰੰਗਾ, ਕਾਲਾ ਰੰਗ, ਚਿੱਟਾ ਤੇ ਉਹ ਲਾਲ ਪੂਰਾ, ਚਾਰ ਰੰਗਾਂ ਦਾ ਜੀ।
ਹੂੰ ਹੂੰ ਲਾਲ, ਚਾਰ ਰੰਗ ਹੋ ਗਏ।
ਹਾਂ, ਤੇ ਆਹ ਦੇਖੋ ਫੌਜੀ ਰੰਗ ਚ ਹੈ ਜੀ, ਤੇ ਆਹ ਵੀ ਫੌਜੀ ਰੰਗ ਦੀ ਹੈ, ਆਹ ਵੀ ਫੌਜੀ, ਆਹ ਕਾਲੀ ਸ਼ੇਰੀ ਹੈ।
ਬਾਕੀ ਬਈ। ਹੂੰ ਹੂੰ ਹਾਂ,
ਤੇ ਆਹ ਬੱਕਰੀ ਉਰਾਂ ਕਿਵੇਂ ਰੋਕੀ ਹੈ ਜੀ ਐਡੀ ਵੱਡੀ?
ਤੇ ਵੈਸੇ ਇੱਧਰ ਆ ਬੜੀ।
ਅੱਛਾ, ਵੈਸੀ ਆ ਬੜੀ, ਕੱਦ ਬਹੁਤ ਆ ਬੱਕਰੀ ਦਾ।
ਇੱਧਰ ਤਾਂ ਤਾਜ਼ੀਆਂ ਸੂਈਆਂ ਹੀ ਰੱਖਦੇ ਕੱਲੀਆਂ।
40 ਇੰਚ ਬੱਕਰੀ ਹੋਣੀ ਜੀ ਇਹ।
ਅੱਛਾ ਜੀ। ਹੈਗੀ ਆ 39, 38 39 ਹੈਗੀ ਆ।
38 38
ਆਪਾਂ ਮਿਣੇ ਨਹੀਂ ਕੱਦ ਕਦੇ।
ਹਾਂ, 38 39।
39 ਆਰਾਮ ਨਾਲ ਹੈ ਬੱਕਰੀ।
ਹਾਂ।
ਦੁੱਧ ਦਿੰਦੀ ਹੈ?
ਦੁੱਧ ਦਿੰਦੀ ਹੈ।
ਬੱਚਾ ਕੋਈ ਦਾ?
ਇਹਦਾ ਬੱਚਾ ਹੈ ਨਹੀਂ।
ਸੇਲ ਹੋ ਗਏ।
ਸੇਲ ਹੈ ਜੀ।
ਫਿਰ ਇਹੀ ਜੀ ਬੱਕਰੀ ਦਾ ਬੱਚਾ ਕੋਈ ਨਹੀਂ ਛੱਡਦਾ ਜੀ, ਕੱਦ ਵਾਲੀ ਦਾ ਤਾਂ ਅਗਲਾ ਲੈ ਜਾਂਦਾ।
ਬਾਕੀ ਬਈ ਨਿਗਾਹ ਮਾਰਦੇ ਦੇਖ ਸਕਦੇ ਹੋਗੇ। ਬੱਚੇ ਵੇਚ ਦੋਗੇ ਜੇ ਕਿਸੇ ਨੇ ਲੈਣੇ ਹੋਏ ਜੀ?
ਹਾਂ, ਵੇਚ ਦਾਂਗੇ ਬਾਈ।
ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋਗੇ।
ਤੇ ਬਾਕੀ ਵੀਡੀਓ ਨਾਲ ਬਣੇ ਰਹੋ ਜੀ।
ਹੂੰ ਹੂੰ
ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਦਾ।
ਹੂੰ
ਤੇ ਸਾਡਾ YouTube channel Tarsem Singh Dhuri ilti Lana.
Ilti Lana Dhuri ਜੀ।
ਤੇ ਬਾਈ ਦੇ ਅੱਜ ਅਮਰਜੀਤ ਹੈ ਜੀ ਤੁਹਾਡਾ ਨਾਮ?
ਅਮਰਜੀਤ, ਹਾਂ ਜੀ।
ਅਮਰਜੀਤ ਫਾਰਮ ਤੇ ਆਏ ਹੋਏ ਹਾਂ ਅਸੀਂ ਵੀਡੀਓ ਕਰਨ। ਬਾਈ ਨੇ ਮਾਲ ਬਹੁਤ ਵੇਚਤਾ ਦੀਵਾਲੀ ਤੋਂ ਪਹਿਲਾਂ, ਤੇ ਮਾਲ ਕੁਛ ਥੋੜਾ ਜਿਹਾ ਹੈਗਾ, ਬੱਕਰੀਆਂ ਗੱਭਣਾਂ ਨੇ, ਸੂਣ ਵਾਲੀਆਂ ਨੇ, ਤੇ ਜਿਨ੍ਹਾਂ ਦੇ ਵਿੱਚ ਦੋ ਬੱਕਰੇ ਨੇ, ਇੱਕ ਕਾਲਾ ਇੱਕ ਸ਼ੇਰਾ, ਤੇ ਦੋ ਚਾਰ ਬੱਚੇ ਹੁਣ ਬਾਈ ਨਵੇਂ ਰੱਖੂਗਾ, ਸੂਣਗੀਆਂ ਬੱਕਰੀਆਂ।
ਹੂੰ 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 ਹੂੰ
ਤੇ ਬਾਕੀ ਬਾਈ ਨੇ ਕੰਮ ਵਧਾਉਣਾ, ਚਾਰ ਪੋਰਸ਼ਨ ਨੇ ਫਾਰਮ ਦੇ ਵਿੱਚ ਬਣੇ ਹੋਏ, ਤੁਹਾਨੂੰ ਦਿਖਾਵਾਂਗੇ ਅੱਡੋ ਅੱਡੀ।
ਹੂੰ ਹੂੰ
ਤੇ ਬਾਈ ਨੇ ਕੰਮ ਵਧਾਉਣਾ, ਘਟਾਉਣਾ ਨਹੀਂ। ਤੇ ਬਹੁਤ ਵਧੀਆ ਬਾਈ ਦਾ ਫਾਰਮ ਬਣਿਆ ਹੈ ਜੀ। ਇਹੋ ਜੀ ਫਾਰਮ ਤੁਸੀਂ ਬਣਾਇਆ ਕਰੋ। ਪਿੱਛੇ ਕੈਮਰਾ ਮਾਰੋ ਜੀ।
ਹੂੰ
ਚੰਗੀ ਕੁਆਲਿਟੀ ਦਾ ਫਾਰਮ ਹੈ ਜੀ, ਲੱਗਦਾ ਜਿਵੇਂ ਚੌਲ ਚੁੱਕ ਚੋਖਾ ਲੈ।
ਸਹੀ ਗੱਲ ਹੈ ਜੀ।
ਫਾਰਮ ਤਾਂ ਹਰ ਕੋਈ ਬਣਾ ਲੈਂਦਾ ਅਗਲਾ ਚਾਰ ਚਾਦਰਾਂ ਪਾ ਕੇ, ਪਰ ਫਾਰਮਾਂ ਦੇ ਘਰ ਦੂਰ ਨੇ।
ਹੂੰ ਹੂੰ
ਫਾਰਮ ਤੇ ਪੈਸਾ ਬਹੁਤ ਲੱਗਦਾ ਹੈ। ਪੈਸਾ ਬਾਈ ਦਾ ਇਹਦੇ ਫਾਰਮ ਤੇ 8-10 ਲੱਗ ਗਿਆ ਲੱਖ,
ਹੂੰ 18,
18 ਜੀ, 18।
18 ਲੱਖ ਲੱਗ ਗਿਆ ਕਹਿੰਦਾ ਬਾਈ, ਕਹਿੰਦਾ ਮੈਂ ਤਾਂ ਘੱਟੇ ਦੱਸੇ ਦੇ।
8 ਤੇ 10 18 ਹੀ ਹੋ ਗਿਆ।
18,
8 ਤੇ 10 18 ਹੀ ਹੋ ਗਿਆ।
8 ਤੇ 10 18 ਹੋ ਗਿਆ, 18 ਲੱਖ ਲੱਗ ਗਿਆ, ਜਿਹਦੇ ਚੋਂ ਬਾਈ ਨੇ ਪ੍ਰੋਫਿਟ ਸਾਲ ਹੋਇਆ ਫਾਰਮ ਪਾਏ ਨੂੰ।
ਹੂੰ
ਮੈਂ ਨਹੀਂ ਕਹਿੰਦਾ, ਆਪ ਕਹਿੰਦਾ ਅਗਲਾ, ਕਹਿੰਦਾ ਮੈਂ ਮੇਮਣੇ ਬੱਕਰੇ ਬਹੁਤ ਵੇਚ ਚੁੱਕਿਆ ਭਾਈ, ਵੀ ਆਹ ਬੱਕਰੀਆਂ ਥੋੜੀਆਂ ਜਿਹੀਆਂ ਮੈਂ ਰੱਖ ਲਈਆਂ ਬੱਚੇ ਲੈਣ ਨੂੰ, ਇੱਕ ਦੋ ਬੋਕ ਵੇਚ ਲਾਂਗੇ, ਕੋਈ ਛੋਟਾ ਬੱਚਾ ਕੋਈ ਆ ਗਿਆ ਦੇ ਦਾਂਗੇ, ਮੋੜਦੇ ਨਹੀਂ ਖਾਲੀ ਨਹੀਂ, ਆਪਣੀਆਂ ਖੜੀਆਂ ਨੇ, ਕੋਈ ਵੱਡੀ ਗੱਲ ਨਹੀਂ।
ਹੂੰ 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 ਠੀਕ ਹੈ।
ਤੇ ਬਾਈ ਦੀ ਸਮਾਈ ਬਹੁਤ ਵਧੀਆ।
ਹੂੰ
ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਠੀਕ ਹੈ ਮਿੱਤਰੋ, ਵੀਡੀਓ ਕਿਵੇਂ ਲੱਗੀ ਵੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਜੇ ਕਿਸੇ ਵੀ ਮੇਰੇ ਵੀਰ ਨੂੰ ਇਹਦੇ ਵਿੱਚ ਬੱਚੇ ਚਾਹੀਦੇ ਹੋਣ, ਬੱਕਰੀ ਚਾਹੀਦੀ ਹੋਵੇ ਤਾਂ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਬਾਈ ਜੀ,
ਠੀਕ ਹੈ ਜੀ।
ਹਾਂਜੀ।
ਧੰਨਵਾਦ ਬਾਈ, ਧੰਨਵਾਦ।